ਕਿਹੜਾ? ਸਤਿ ਸ਼੍ਰੀ ਅਕਾਲ ਚਾਚੀ।
ਹੋਰ ਭੈਣਾ ਸਤਿ ਸ੍ਰੀ ਅਕਾਲ, ਠੀਕ ਠਾਕ?
ਹਾਂ ਠੀਕ ਠਾਕ।
ਮੀਂਹ ਵਰਦੇ ਚ ਕੀ ਭੈਣਾ, ਮੈਂ ਤੇ ਇਦਾਂ ਨਿਕਲ ਗਈ ਨਹਿਰ ਵੱਲ ਨੂੰ ਚੱਲੀ ਆ ਉਹਨਾਂ ਦੇ ਘਰ ਗਾਲ ਲਿਆਂ ਦੇ, ਤਾਂ ਜੇ ਮੈਂ ਗਈ ਤੇ ਬੱਦਲ ਆ ਗਿਆ ਤੇ ਅਜੇ ਪੰਜ ਮਿੰਟ ਬੈਠੀ ਉੱਥੇ ਤੇ ਮਿੰਟ ਚੋਂ ਦੀ ਮੀਂਹ ਆ ਗਿਆ।
ਹਾਂ ਅੱਛਾ। ਹਾਂ ਆ ਜਾਓ ਫਿਰ ਅੰਦਰ ਆ ਜਾਓ, ਮੀਂਹ ਚ ਇੱਥੇ ਭਿੱਜਣ।
ਤੇ ਮੈਂ ਨਹੀਂ ਹੁਣ ਭੇਜਦੀ ਕੀ ਜਾਣਾ, ਰਿੰਪੀ ਵੱਲੋਂ ਹੋ ਕੇ ਜਾਨੀ ਆ।
ਅੱਛਾ ਅੱਛਾ।
ਆਈ ਆ ਉਹ?
ਆਹ ਆਈ ਹੈ, ਡਈ ਕੰਮ ਕਰਨ, ਲਾਉਣ ਡਈ ਪੋਚਾ।
ਅੱਛਾ ਠੀਕ ਆ।
ਮੈਂ ਆ ਲੀੜੇ ਰੱਖਵਾਂ।
ਬਹਿਣਾ ਕੀ, ਮੇਰੇ ਤੇ ਚੁੰਨੀ ਚੰਨੀ ਭਿੱਜ ਗਈ ਆ ਤੇ ਵਾਵਾ ਹੀ।
ਚੱਲ ਕੋਈ ਨਹੀਂ, ਝਾੜ ਲਓ ਮਾੜੀ ਜੀ, ਸੁੱਕ ਜਾਣੀ ਆ।
ਸਤਿ ਸ਼੍ਰੀ ਅਕਾਲ ਆਂਟੀ ਜੀ।
ਸਤਿ ਸ੍ਰੀ ਅਕਾਲ, ਠੀਕ ਠਾਕ ਬਾਊ?
ਹਾਂਜੀ ਠੀਕ ਠਾਕ, ਤੁਸੀਂ ਸੁਣਾਓ?
ਆ ਗਈ ਆ? ਹਾਂ ਇਹ ਵੀ ਠੀਕ ਵਾ।
ਹਾਂਜੀ।
ਹੋਰ ਸੁਣਾ ਚਾਚੀ।
ਹਾਂ ਵਧੀਆ।
ਹਾਂ ਕਿੱਧਰ ਅੱਜ ਮੀਂਹ ਵਰਦੇ ਚ ਗਏ ਸੀ?
ਆਏ ਹਾਏ ਐਵੇਂ ਹੀ ਤੁਰ ਪਈ ਕੇ, ਨਾ ਕੋਈ ਸੈਰ ਦਾ ਵੇਲਾ ਤੇ ਨਾ ਕਿਸੇ ਘਰ ਜਾਣ ਦਾ ਵੇਲਾ, ਐਦਾਂ ਹੀ ਤੇਰੇ ਚਾਚੇ ਨਾਲ ਰੌਲਾ ਰੱਪਾ ਪਾ ਕੇ ਬਾਹਰ ਨਿਕਲ ਆਈ।
ਹਾਂ ਹਾਂ ਹਾਂ
ਤੇ ਜਦੋਂ ਭਿੱਜ ਗਈ ਤੇ ਮੈਂ ਨਹੀਂ ਹੁਣ ਮੈਂ ਹੋਰ ਭਿੱਜ ਜਾਣਾ ਵਾ, ਉਹਨੇ ਮੇਰੇ ਦਿਵਾਲੇ ਹੋਣਾ ਵੀ ਤੈਨੂੰ ਮੈਂ ਕਹਿੰਦਾ ਸੀ ਨਾ ਜਾ ਨਾ ਜਾ, ਤੇ ਮੇਰੇ ਕਹਿੰਦਿਆਂ ਕਹਿੰਦਿਆਂ ਤੂੰ ਖਿਸਕ ਗਈ ਆ।
ਹਾਂ
ਤੇ ਮੈਂ ਚੱਲ ਮੈਂ ਰਿੰਪੀ ਵੱਲ ਨੂੰ ਹੋ ਕੇ ਜਾਨੀ, ਨਾਲੇ ਆਂਦਾ ਸੀ ਮਹਿੰਗਾ ਵੀ ਉਹ ਆਈ ਆ ਨਾਲ ਦੀ ਮੇਰੀ।
ਅੱਛਾ ਅੱਛਾ ਅੱਛਾ। ਚੱਲ ਚੰਗਾ ਕੀਤਾ, ਓਦਾਂ ਤੁਸੀਂ ਕਿੱਥੇ ਨਿਕਲਣ ਡੇ ਹੋ।
ਨਹੀਂ ਨਿਕਲ ਨੂੰ ਚੱਲ ਨਿਕਲ ਹੀ ਆਈਦਾ, ਕੰਮ ਤੈਨੂੰ ਪਤਾ ਹੀ ਆ, ਇਕੱਲਾ ਜਾਣਾ ਸਰ ਦਿਹਾੜੀ ਕੰਮ ਹੀ ਨਹੀਂ ਮੁੱਕਦੇ ਇਕੱਲੀ ਜਾਣੀ ਦੇ ਤੇ।
ਆਹੋ ਨਿੱਕੇ ਨਿੱਕੇ ਕਈ ਅੱਜ।
ਉਰੇ ਆ ਕੁੜੀਏ, ਕੀ ਨਾਮ ਆ ਤੇਰਾ?
ਮੇਰਾ ਨਾਂ ਗੋਪੀ।
ਅੱਛਾ ਪਛਾਣਿਆ ਮੈਨੂੰ?
ਹਾਂਜੀ। ਨਹੀਂ ਮੈਂ ਨਹੀਂ ਪਛਾਣਿਆ।
ਲੈ ਆਹੋ ਇਹਨੂੰ ਕੀ ਪਤਾ ਵਾ, ਇਹ ਤੇ ਹੈ ਹੀ।
ਇਹਨੂੰ ਚੜੀ ਨੂੰ ਕੀ ਪਤਾ। ਉਹ ਫਿਰ ਮਹਿੰਗਾ ਦੇ ਕੰਮ ਤੇ ਆਉਂਦਾ ਰਿਹਾ ਤੇ ਇਹ ਤੇ ਅੱਜ ਹੀ ਆਈ ਆ, ਇਹਨੂੰ ਚੋਰੀ ਨੂੰ ਕੀ ਪਤਾ।
ਹਾਂ ਚੱਲ ਦੱਸ ਦੇ ਇਹਨੂੰ ਫਿਰ।
ਗੋਪੀ ਇਹ ਚਾਚੀ ਆ, ਇਹਨਾਂ ਦੇ ਘਰ ਤੇਰਾ ਘਰ ਵਾਲਾ ਕੰਮ ਕਰਦਾ ਵਾ।
ਅੱਛਾ ਅੱਛਾ ਠੀਕ ਆ।
ਹਾਂ ਇਹਨਾਂ
ਮਹਿੰਗਾ ਸਾਡੇ ਘਰ ਹੀ ਆਉਂਦਾ ਕੰਮ ਕਰਨ, ਪਰ ਇਹ ਆ ਵੀ ਅੱਜ ਪਹਿਲੋਂ ਤੈਨੂੰ ਛੱਡ ਗਿਆ ਇਹਨਾਂ ਦੇ ਘਰ,
ਅੱਛਾ। ਆਹੋ ਫਿਰ ਕੱਲ ਆਏ ਨਹੀਂ ਸੀ ਨਾ, ਤੇ ਫਿਰ ਇਹਨਾਂ ਨੇ ਅਹ, ਕੰਮ ਨਹੀਂ ਸੀ ਕੀਤਾ, ਤੇ ਅਸੀਂ ਕਿਹਾ ਫਿਰ ਅੱਜ ਉਹਨਾਂ ਦੇ ਕਰ ਲੈਣ, ਅਸੀਂ ਤਾਂ ਪਹਿਲਾਂ ਇੱਧਰ ਹੀ ਆ ਗਏ।
ਤੇ ਫੇਰ ਕੀ ਸੀ, ਤੁਸੀਂ ਮਾੜਾ ਜਿਹਾ ਦੱਸ ਜਾਂਦੇ ਰਿੰਪੀ ਨੂੰ ਵੀ ਅਸੀਂ ਗਾੜੀਆਂ ਹੋ ਕੇ ਆ ਜਾਂਦੇ ਆ। ਤੇ ਬਾਊ ਏਦਾਂ ਥੋੜੀ ਕਰੀਦਾ ਹੁੰਦਾ, ਤੂੰ ਪਹਿਲਾਂ ਹੀ ਰਾਹ 'ਚ ਰਹਿ ਗਈ ਆ, ਪਹਿਲਾਂ ਤੁਹਾਡੇ ਘਰ ਆਉਣੀ ਓ ਹਾਂ।
ਨਹੀਂ ਆਵਾਂਗੇ ਤੁਹਾਡੇ ਘਰ ਵੀ, ਮੈਂ ਕਿਹਾ ਪਹਿਲਾਂ ਕੰਮ ਕਰ ਜਾ ਇਹਨਾਂ ਦਾ ਨਾ।
ਨਿੱਕਾ?
ਨਿੱਕਾ ਇੱਥੇ ਖੇਡਣ ਦਿਆ ਸੀਗਾ।
ਅੱਛਾ ਅੱਛਾ ਠੀਕ ਆ।
ਹਾਂਜੀ ਖੇਡੇ ਲੱਗਾ ਸੀ।
ਤੇ ਨਾਲ ਮੇਰੀ ਗੱਲ ਸੁਣ, ਆਪ ਤੂੰ ਏਡਾ ਸੋਹਣਾ ਸੂਟ ਪਾਇਆ ਵਾ ਤੇ ਉਹਦੇ ਤੂੰ ਲੀੜੇ ਧੋ ਲਿਆ ਕਰ ਮਹਿੰਗੇ ਦੇ।
ਧੋਣੇ ਕੀ ਆ, ਸਾਬਣ ਹੀ ਨਹੀਂ ਹੁੰਦਾ।
ਸਾਬਣ ਹੀ ਨਹੀਂ ਹੁੰਦਾ ਕਿਤੇ, ਦਸਾਂ ਵੀਹਾਂ ਰੁਪਈਆਂ ਦੀ ਗਾਚੀ ਆ ਜਾਂਦੀ, ਹੱਦ ਵਾਲੀ ਗੱਲ ਵਾ।
ਹਾਏ ਹਾਏ ਚਾਚੀ ਕਿਸੇ ਵੇਲੇ ਨਹੀਂ ਹੁੰਦਾ, ਪੈਸਾ ਧੇਲਾ ਕੋਲ ਹੋਏ ਤੇ ਹੁੰਦਾ, ਗਰੀਬ ਬੰਦੇ ਦਾ ਹੁਣ ਕੀ ਕਰਨਾ। ਚੱਲ ਕਰ ਲੈ ਤੂੰ ਕੰਮ, ਕੋਈ ਗੱਲ ਨੀ।
ਮੇਰੇ ਤੋਂ ਨਾ ਦੋ ਸੂਟ ਹੈਗੇ ਸੀਗੇ, ਮੈਂ ਫਿਰ ਪਾਣੀ ਚੋਂ ਕੱਢ ਕੇ ਪਾ ਲੈਂਦੀ ਹੁੰਦੀ ਆ ਸੁਕਾ ਕੇ ਨਾ, ਤੇ ਫਿਰ ਪਾ ਪਾ ਲੈਂਦੀ ਆ। ਤੇ ਮੁੰਡੇ ਕੋ ਵੀ ਦੋ ਹੈਗੇ ਆ, ਉਹਦੇ ਕੋਲ ਨਾ ਇੱਕੋ ਹੀ ਸੂਟ ਆ, ਤੇ ਉਹ ਵੀ ਨਾ ਜਦੋਂ ਪਾਣੀ ਚੋਂ ਕੱਢੀ ਤਾਂ ਨਾ ਚਿੱਟਾ ਵਾ ਨਾ, ਉਹ ਨਹੀਂ ਨਿਖਰਦਾ। ਵੀ ਸਾਬਣ ਨਾਲ ਨਿਖਰਨਾ ਤੇ ਸਾਬਣ ਹੁੰਦਾ ਹੀ ਨਹੀਂ ਆ।
ਲੈ ਦੱਸ, ਆਇਆ ਦਸਾਂ ਵੀਹਾਂ ਰੁਪਈਆਂ ਦੀ ਸਾਬਣ ਦੀ ਗਾਚੀ ਵੀ ਨਹੀਂ ਖੜਦਾ ਹੁਣ।
ਹਾਏ ਹਾਏ ਚਾਚੀ ਕੋਲ ਪੈਸੇ ਹੋਣ ਤੇ ਫੇਰ ਹੀ ਹੁੰਦਾ ਵਾ, ਤੂੰ ਵੀ ਫਿਰ ਹੱਦ ਹੀ ਕਰ।
ਤੇ ਰਿੰਪੀ ਪੈਸੇ ਵੇਖ ਅੱਗੇ ਸਗੋਂ ਥੋੜੇ ਖੜਦਾ ਸੀ, ਹੁਣ ਸਗੋਂ ਜ਼ਿਆਦੇ ਕੀਤੇ ਆ। ਚੱਲ ਦਸ ਵੀਹ ਰੁਪਈਏ ਸੌ ਪੰਜਾਹ ਰੁਪਈਏ ਜਾਣ ਲੱਗਾ ਬੰਦਾ ਮੰਗ ਲੈਂਦਾ ਵਾ।
ਉਹ ਇਕੱਠੇ ਇਕੱਠੇ ਲੈਣੇ ਆ, ਲੈ ਉਹਨਾਂ ਦਾ ਹੋਊਗਾ ਵੀ ਕੋਈ ਗਰਜ ਕਰਾਂਗੇ ਤੇ, ਤੇ ਨਹੀਂ ਹੁਣ ਜਦੋਂ ਰੋਜ਼ ਖੜਦਾ ਰਿਹਾ ਤੇ ਨਿੱਕੇ ਨਿੱਕੇ ਸੌਦੇ ਕਿੰਨੇ ਹੁੰਦੇ ਘਰ ਦੇ ਤੇ।
ਉਹ ਵੀ ਹੁੰਦੇ ਆ, ਪਰ ਹੁਣ ਸਾਡਾ ਵੀ ਆਏ ਗਏ ਵਾਲਾ ਘਰ ਵਾ ਤੇ ਬੰਦਾ ਬੁਰਾ ਲੱਗਦਾ ਵਾ ਨਾ।
ਆ ਚੱਲ ਚਾਚੇ ਦਾ ਕੋਈ ਪਿਆ ਲਿਆ ਹੋਊਗਾ ਤੇ ਦੇ ਸੁੜਿਓ ਇੱਕ ਸੂਟ।
ਉਹ ਵੀ ਦੇ ਦੂੰਗੀ ਤੇ ਹੁਣ ਤੂੰ ਆਹ ਕਰਕੇ ਕੰਮ ਤੇ ਆਵੀਂ ਘਰ ਨੂੰ, ਤੇ ਮੈਂ ਤੈਨੂੰ ਦਊਂਗੀ ਸਾਬਣ ਦੀ ਗਾਚੀ ਤੇ ਫਿਰ ਲੈ ਜੀ, ਹੋਰ ਵੀ ਦਊਂਗੀ ਸਮਾਨ।
ਠੀਕ ਆ। ਠੀਕ ਆ।
ਤੇ ਆਜਮੀ ਚੰਗਾ।
ਚੰਗਾ।
ਆਹੋ, ਹੋਰ ਰਿੰਪੀ ਕਿੱਥੇ
ਠੀਕ ਆ ਬਸ।
ਹੁਣ ਮੈਂ ਉੱਪਰੋਂ ਕਰ ਆਵਾਂ ਫਿਰ?
ਗਿਆ ਲਾਡੀ?
ਉਹ ਬਾਹਰ ਪੈਲੀ ਦੇ ਬੰਨੇ ਗਏ ਆ।
ਆਂਦੀ ਉੱਤੋਂ ਕਰ ਆਵਾਂ ਕੰਮ?
ਹਾਂਜੀ, ਉੱਤੋਂ ਘਰ ਆ, ਉੱਤੇ ਲਾਇਆ ਪੋਚਾ ਪਾਚਾ ਲਾਇਆ।
ਠੀਕ। ਠੀਕ ਆ।
ਗਾੜੀ ਚ ਗਿਆ ਵਾ ਲਾਡੀ?
ਆਹੋ, ਉਹ ਪੈਲੀ ਬੰਨੇ ਗਏ ਈ, ਉਹ ਗੇੜਾ ਆਂਦੇ ਮਾਰ ਕੇ ਆਉਂਦੇ ਝੋਨੇ ਵੱਲ। ਅਹ ਕਿੰਨੇ ਦਿਨ ਹੋਏ ਜਾਇਆ ਨੀ ਗਿਆ।
ਚੰਗਾ ਕੀਤਾ ਕੰਮ ਜਿੰਨਾ ਕੀਤਾ ਮਾੜਾ ਮੋਟਾ।
ਨਹੀਂ, ਅੱਜ ਤੇ ਸਫਾਈ ਦਾ ਹੀ ਕੀਤਾ, ਜੇ ਅੱਗੇ ਵੀ ਸਫਾਈ ਦਾ ਕਰੂਗੀ ਤੇ ਚੱਲ ਕੋਈ ਨਹੀਂ। ਅੱਜ ਤੇ ਸਫਾਈ ਦਾ ਹੀ ਕੀਤਾ ਵਾ, ਤੇ ਜੇ ਮੁੜ ਕੇ ਵੀ ਸਫਾਈ ਦਾ ਕਰੂਗੀ ਤੇ ਫੇਰ ਹੀ ਆ।
ਅੱਛਾ, ਪਰ ਓਦਾਂ ਇੱਕ ਗੱਲ ਹੈਗੀ ਆ, ਓਦਾਂ ਇਹਨੇ ਅੰਮ੍ਰਿਤ ਛਕਿਆ ਵਾ।
ਹੂੰ। ਆਹੋ, ਨਿਆਣਾ ਬੜਾ ਸੋਹਣਾ ਹੀ ਇਹਨਾਂ ਦਾ।
ਹਾਂ ਹਾਂ, ਉਹ ਮੁੰਡਾ ਆਪ ਕਿਹੜਾ ਮਹਿੰਗਾ ਕਿਹੜਾ ਘੱਟ ਸੋਹਣਾ ਵਾ, ਰੰਗ ਰੂਪ ਤੇ ਰੱਬ ਦੇ ਆ।
ਆਹੋ, ਗੋਰਾ ਚਿੱਟਾ। ਆਹੋ ਗੋ ਆਹੋ, ਨਹੀਂ ਓਦਾਂ ਵੀ ਸਾਫ ਸੁਥਰਾ ਜਿਹਾ ਨਿਆਣਾ, ਜਿੱਦਾਂ ਲੋਕਾਂ ਦੇ ਨਿਆਣੇ ਕਿੰਨੇ ਗੰਦੇ ਜਿਹੇ ਹੁੰਦੇ ਐ।
ਚਲੋ ਆਹੋ, ਨਿਆਣੇ ਸਫਾਈ ਨਹੀਂ ਰੱਖਦੇ ਤੇ ਨਿਆਣਾ।
ਆਹ ਆਹ ਉਹ ਭਾਵੇਂ ਮਿੱਟੀ 'ਚ ਹੀ ਖੇਡਦਾ ਨਾ ਤੇ ਐ ਕਿਤੇ ਸਾਫ ਸੁਥਰਾ ਨਿਆਣਾ ਸੀ।
ਅੱਛਾ ਹਾਂ, ਅੱਛਾ,
ਤੇ ਮੈਂ ਤੇ ਅੰਦਰ ਸਵਾਲ ਦਿੱਤਾ, ਸੌਂ ਗਿਆ ਸੀ, ਮੈਂ ਅੰਦਰ ਸਵਾਲ ਦਿੱਤਾ।
ਸਵਾਲ ਤਾਂ ਵਾ ਉਹ ਤੇ ਆਂਦੀ ਖੇਡਣ ਡਿਆ ਵਾ।
ਆਹੋ, ਸੌਂ ਗਿਆ। ਆਹੋ, ਉਹ ਕੰਮ ਲੱਗੀ ਸੀ ਨਾ ਤੇ ਉਹ ਸੌਂ ਗਿਆ ਤੇ ਮੈਂ ਚੁੱਕ ਕੇ ਉੱਥੇ ਅੰਦਰ ਪਾਤਾ।
ਅੱਛਾ, ਹੈ ਅੰਦਰ ਪਾਤਾ, ਤੂੰ ਮੰਜੀ ਤੇ ਪਾਉਣੀ ਆ ਉੱਥੇ ਬਾਹਰ ਆ ਬਰਾਂਡੇ 'ਚ ਪਾ ਦੇਣੀ ਓ ਇੱਥੇ।
ਹਾਏ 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 ਚਾਚੀ, ਮੈਂ ਮੈਂ ਕਿਹਾ ਕਿੱਥੇ ਨਿਆਣਾ ਚੋਰਾ ਕੱਲਾ ਪਿਆ ਰਹੂ ਤਬਕੂਗਾ, ਮੈਂ ਅੰਦਰ ਪਾਤਾ।
ਹਾਂ,
ਚਲ ਆਪਣੇ ਵੀ ਪਾਈ
ਆਹੋ, ਇਹ ਗੱਲ ਤੇ ਹੈਗੀ ਆ, ਨਿਆਣੇ ਤੇ ਰੱਬ ਦਾ ਰੂਪ ਹੁੰਦੇ ਆ।
ਰੱਬ ਦਾ ਰੂਪ ਹੁੰਦੇ ਆ।
ਚੰਗੀ ਗੱਲ ਵਾ ਚੱਲ। ਅੱਛਾ, ਪਰ ਇਹ ਆ ਵੀ ਓਦਾਂ ਬਹੁਤਾ ਭੇਤ ਨਾ ਦਵੀਂ ਆਪਣੇ ਘਰ ਦਾ।
ਤੇ ਆਹ
ਆਹੋ, ਇਹ ਨਾ ਵੇ ਫਟਾਫਟ ਕੰਮ ਕਰਨ ਡੈ ਪਏ ਤੇ ਸਾਰਾ ਭੇਤ ਦੇਵੇਂ, ਭੇਤ ਨਹੀਂ ਦੇਈਦਾ ਹੁੰਦਾ।
ਆਹ ਚਾਚੀ ਵੇਖਾਂਗੇ ਗੱਲ, ਮੈਂ ਗੱਲੀ ਨਹੀਂ ਪੈਣਾ, ਗੱਲੀ ਪਾਉਂਗੀ ਤੇ ਫੇਰ ਵੀ ਇਹ ਤਾਂ ਆਉਣਾ ਕੰਮ, ਮੈਂ ਉਹਨੂੰ ਕੰਮ ਦੱਸੀ ਜਾਇਆ ਕਰਨਾ ਵਾ ਤੇ ਆਪਣਾ ਆਪਣਾ ਕਰੀ ਜਾਇਆ ਕਰਨਾ ਉਹਨੂੰ, ਤੇ ਮੈਂ ਗੱਲ ਘੱਟ ਕਰੂੰਗੀ ਤੇ ਆਪੇ ਭੇਤ ਨਾ ਆਊਗਾ, ਤੇ ਜੇ ਮੈਂ ਗੱਲੀ ਪੈ ਜਾਇਆ ਕਰੂੰਗੀ ਤੇ
ਆਹੋ, ਫੇਰ ਤੇ ਭੇ- ਫੇਰ ਹੀ ਆਉਂਦਾ ਭੇਤ। ਆਹ, ਤੇ ਹੁਣ ਤੇ ਮੀਂਹ ਪੈਣ ਡਿਆ, ਹੁਣ ਕਿੰਨਾ ਕੰਮ ਇਹਨੇ ਕਰਨਾ ਵਾ
ਆ ਉੱਤੇ ਹੀ ਆ ਬਸ ਪੋਚੇ ਮੈਂ ਕਿਹਾ ਲਾਇਆ ਅੰਦਰਾਂ ਚੋਂ ਹੀ ਲਾਇਆ ਤੇ ਆਹ ਚਲੋ ਵੇਖ ਲਿਓ, ਕਰਾਉਣਾ ਤੁਸੀਂ ਵੀ ਕੰਮ?
ਅੰਦਰਾਂ ਚੋਂ ਹੀ, ਤੇ ਫੇਰ ਘਲਾ ਦੀ ਉਧਰ ਨੂੰ। ਆਹੋ, ਚੱਲ ਸ਼ਾਹ, ਮੈਂ ਪੱਕੀ ਤੇ ਨਹੀਂ ਗੀ ਲਾਉਣੀ, ਏਦਾਂ ਵੇਲੇ ਕੁ ਵੇਲੇ ਜਿਹੜਾ ਕੰਮ ਕਿਤੇ ਨਾ ਹੋਇਆ ਉਹ ਹੀ ਕਰਾਉਣਾ ਵਾ ਕਿ ਬਾਕੀ ਹਿਸਾਬ ਕਿਤਾਬ ਵੇਖ ਲੂੰਗੀ ਜਿੱਦਾਂ ਦਾ ਇਹਦਾ ਹੋਊਗਾ ਸਿਸਟਮ।
ਅੱਛਾ ਅੱਛਾ ਅੱਛਾ,
ਮੈਂ ਤੇ ਭੇਜੀ ਗਈ, ਮੈਨੂੰ ਤੇ ਗਾਲਾਂ ਪੈ ਜਾਣੀਆਂ ਤੇਰੇ ਚਾਚੇ ਨੂੰ।
ਹਟ ਲੈਣ ਦੋ ਮੀਂਹ।
ਨਹੀਂ ਨਹੀਂ, ਹੁਣ ਭਿੱਜੀ ਤੇ ਹੈ ਹੀ ਆ।
ਹਾਂ, ਦਵਾ ਤੌਲੀਆ ਤੁਲੀਆ ਕੋਈ ਦਵਾ ਲੈ ਜਾਓ ਮੁੜ ਕੇ।
ਨਹੀਂ ਨਹੀਂ, ਹੁਣ ਕੋਈ ਗੱਲ ਨਹੀਂ, ਜਾ ਮੈਂ।
ਹਾਂ ਵੇਖ ਕਿੱਡੀ ਚਲਾਕ ਆ ਨੀ। ਕਲਾਈ ਉਧਰ ਨੂੰ ਕੰਮ ਮੈਂ ਹੈ ਇਹਨੇ ਦੇਣਾ ਦੂਣਾ ਕੱਖ ਨਹੀਂ ਤੇ ਉਹਦੇ ਕੋਲ ਚੋਰੀ ਕੋ ਕੰਮ ਕਰਾਇਆ ਕਰਨਾ। ਐਡੀ ਇਹ ਚਲਾਕ ਬੁੱਢੀ, ਬਹੁਤ ਜ਼ਿਆਦਾ ਹੀ ਇਹ ਨਾ ਚਲਾਕੀਆਂ ਕਰਦੀ। ਚੱਲ ਅੱਛਾ, ਆਪਣਾ ਕੀਤਾ ਆਪੇ ਪਾਊ, ਮੈਂ ਕੀ ਐਵੇਂ ਚੁਗਲੀਆਂ ਕਰੀ ਜਾਂਦੀ ਉਹਦੀਆਂ।
ਸਰਦਾਰਾਂ ਦਾ ਘਰ ਕਿੱਡਾ ਸੋਹਣਾ ਸੀ, ਕਿੱਦਾਂ ਦਾ ਪੇਂਟ ਕੀਤਾ ਸੀ ਸਾਰੇ ਹੈ ਰੰਗ ਬਰੰਗਾ, ਕਿੰਨੀ ਮਿਹਨਤ ਆਈ ਹੋਊਗੀ ਇੱਥੇ। ਗੋਲ ਗੋਲ ਜਿਹੇ ਬਣਾਏ, ਕਮਾਲ, ਕਿੱਡਾ ਸੋਹਣਾ ਘਰ ਵਾ। ਪਰਮਾਤਮਾ ਸਾਰਿਆਂ ਨੂੰ ਦੇ ਇੱਦਾਂ ਦਾ ਘਰ। ਕਿੱਦਾਂ ਟਾਈਲਾਂ ਚਮਕਣ ਡਈਆਂ ਵਾ।
ਓ ਹੋ ਹੋ, ਬਾਹਰ ਤੇ ਬਹੁਤ ਮੀਂਹ ਆ ਗਿਆ। ਹਾਂ ਮਹਿੰਗੇ, ਹਜੇ ਤੱਕ ਪੋਚਾ ਹੀ ਨਹੀਂ ਲਾਇਆ।
ਸਰਦਾਰਨੀ, ਹੌਲੀ ਹੌਲੀ ਲਾਉਣ ਡਿਆ ਵਾ ਨਾ।
ਬਾਹਰ ਕਿਤੇ ਬੱਦਲ ਆ ਗਿਆ ਤੇ ਕਿਤੇ ਇੰਨਾ ਮੀਂਹ ਆ ਗਿਆ, ਤੁਸੀਂ ਕਿਤੇ ਬਾਹਰ ਨਿਕਲ ਕੇ ਨਹੀਂ ਵੇਖਿਆ ਕਿੰਨੀਆਂ ਚੀਜ਼ਾਂ ਬਾਹਰ ਭਿੱਜ ਗਈਆਂ ਨਿੱਕੀਆਂ ਮੋਟੀਆਂ।
ਝੱਟ ਹੀ ਹੈਗਾ, ਮਾੜਾ ਜਿਹਾ ਬੱਦਲ ਹੋਇਆ ਜਦੋਂ ਆਏ।
ਤੇ ਬੱਦਲ ਤੇ ਹੁਣ ਸੌਣ ਭਾਦੋ ਦੇ ਸ਼ਰਾੜੇ, ਜਿੱਥੇ ਬੱਦਲੀ ਉੱਥੇ ਵਰ ਜਾਂਦੀ ਆ। ਤੂੰ ਕੀ ਮੀਨ ਮੇਖਾਂ ਜਾਣ ਡਿਆ ਵਾ?
ਹਾਂਜੀ
ਪੱਕਾ ਤੇ ਥਾਂ ਵਾ ਤੇ ਗਾਂ ਦੋ ਵਾਰ ਹੱਥ ਮਾਰ ਏਦਾਂ ਏਦਾਂ
ਸਰਦਾਰਨੀ, ਮੈਂ ਕਿਹੜਾ ਕਦੀ ਪੋਚਾ ਲਾਇਆ, ਸਾਡੇ ਤੇ ਕੱਚੇ ਘਰ ਵਾ। ਮੈਂ ਤਾਂ ਬਚਾ
ਤੇ ਤਾਂ ਹੀ ਲੀਕਾਂ ਪਾਈਆਂ ਵਾ, ਵੇਖ ਟੱਬ ਕਿੱਥੇ ਆ ਤੇਰਾ ਪਾਣੀ ਵਾਲਾ? ਕੱਚ ਪਾਣੀ ਪਾ ਪਾ ਕੇ ਡਿਆ ਪੋਚਾ ਲਾਉਣ।
ਮੈਂ ਉਹ ਬਾਥਰੂਮ ਦੇ ਵਿੱਚ ਲਿਆਂਦਾ ਨਿਚੋੜ ਕੇ।
ਹਾਏ ਹਾਏ ਵੇ ਭਰਾਵਾ, ਜੇ ਤੇਰਾ ਕੱਚਾ ਘਰ ਵਾ, ਤੂੰ ਕਿਤੇ ਕਿਸੇ ਪੱਕੇ ਘਰਾਂ 'ਚ ਨਹੀਂ ਕਦੀ ਗਿਆ, ਕਿਤੇ ਪੋਚਾ ਲਾਉਂਦਾ ਨਹੀਂ ਕਦੀ ਕਿਸੇ ਨੂੰ ਵੇਖਿਆ?
ਸਰਦਾਰਨੀ, ਮੈਂ ਤਾਂ ਕੰਮ ਪੱਠੇ ਉੱਤੇ ਪਾਉਣਾ ਹੀ ਉਹ ਪਾਉਣਾ, ਮੈਂ ਕਦੀ ਪੋਚਾ ਨਹੀਂ ਨਾ ਲਾਇਆ ਕਦੀ।
ਵੇ ਪੋਚੇ ਵਾਲੀ ਉਹ ਦਵਾਈ ਜੀ ਉੱਥੇ ਪਈ ਸੀਗੀ ਟੱਬ ਦੇ ਵਿੱਚ, ਤੂੰ ਪਾਣੀ ਪਾਉਣੋ ਇੱਥੇ ਰੱਖ ਦੋ, ਭੇਂ ਭੇਂ ਕੇ ਦੱਬ ਕੇ ਨਿਚੋੜ ਨਿਚੋੜ ਕੇ ਸੁੱਕਾ ਸੁੱਕਾ ਕਰਕੇ ਲਾਉਣੋ। ਆਵੇ ਕੀ ਤੂੰ ਗਿੱਲ ਕੇ ਚਿਚੜਾ ਜਿਹਾ ਕਰ ਦਿੱਤਾ, ਗਿੱਲਾ ਗਲੀਚੜਾ ਜਿਹਾ।
ਸਰਦਾਰਨੀ, ਕਿੱਦਾਂ ਲਾਉਂਦੇ ਆ, ਮਾੜਾ ਜਿਹਾ ਦੱਸ ਦਿਓ ਨਾ ਮੈਨੂੰ।
ਆਹੋ ਹੁਣ ਮੈਂ ਤੇਰੇ ਹੱਥ ਮਾਰ ਮਾਰ ਕੇ ਤੇਰੇ ਹੱਥ ਡੰਡੇ ਜੇ ਨੂੰ, ਤੇ ਮੈਂ ਹੁਣ ਤੈਨੂੰ ਲਾ ਕੇ ਦੱਸਾਂ, ਚੱਜ ਨਾਲ ਲਾ ਘੁੱਟ ਘੁੱਟ ਕੇ ਫਿਰ
ਠੀਕ ਹੈ ਸਰਦਾਰਨੀ, ਇੱਦਾਂ ਹੀ ਤਾਂ ਸਰਦਾਰਨੀ।
ਉਹਨੂੰ ਖਿਲਾਰ ਕੇ ਪੋਚੇ ਜਿਹੇ ਨੂੰ ਕੁਛ ਕੀਤਾ।
ਅੱਛਾ ਜੀ,
ਹਾਂ ਏਦਾਂ ਆ ਜਿਹੜਾ ਲੱਗਾ ਹੁੰਦਾ ਨਾ ਨਿੱਕਾ ਨਿੱਕਾ ਜਿਹਾ ਕੁਛ ਨਾ ਕੁਛ ਖੈਂ ਜੀਆਂ, ਇਹ ਝਾਕਦੀਆਂ ਵਾ ਤੇ ਪੋਚੇ ਲਾਏ ਤਾਂ ਫਾਇਦਾ ਕੀ ਆ?
ਹਾਂਜੀ
ਹਾਂ ਏਦਾਂ ਲਾ ਘੁੱਟ ਘੁੱਟ ਕੇ, ਘਰਦਿਆਂ ਵਾਂਗ ਕੰਮ ਕਰੀਦਾ ਵਾ।
ਠੀਕ ਹੈ ਸਰਦਾਰਨੀ।
ਤੂੰ ਰੋਜ਼ ਦੇ ਤੇ ਆਉਣ ਵਾਲਾ ਵਾ, ਤੂੰ ਕਿਹੜਾ ਅੱਜ ਆਇਆ ਵਾ, ਹਦਾਰਾ ਆਇਆ ਤੇ ਚੱਲ ਜਾਣਾ ਤੇ ਮੁੜ ਕੇ ਕਿਹੜਾ ਆਉਣਾ? ਮੈਨੂੰ ਕਿਹੜਾ ਕਿਸੇ ਨੇ ਕੁਛ ਆਖਣਾ ਵਾ?
ਸਰਦਾਰਨੀ, ਹੌਲੀ ਹੌਲੀ ਜਾਚ ਆ ਰਹੀ ਸਾਰੀ, ਇੱਕ ਕਿੱਦਾਂ ਚਮਕਾ ਕੇ ਜਾਂਦਾ ਤੁਹਾਡੀਆਂ ਟਾਈਲਾਂ ਮੁੜ ਕੇ।
ਸਰਦਾਰ ਨੂੰ ਤਾਂ ਨਹੀਂ ਪਤਾ ਪੋਚਾ ਲਾਉਣ ਡਿਆ?
ਪਤਾ ਸਰਦਾਰਨੀ।
ਫਿੱਟੇ ਮੂੰਹ ਤੇਰਾ ਬਿਮਾਰੀ ਪੈਣਿਆ, ਉਹਨੂੰ ਤੂੰ ਪੋਚਾ ਲਗਾ ਦੇਣਾ ਸੀ ਪਰੇ ਜਦੋਂ ਉਹਨੇ ਤੈਨੂੰ ਦੱਸਿਆ। ਤੂੰ ਦੱਸਤਾ ਪੋਚਾ ਲਾਉਣ ਲੱਗਾ ਵਾ?
ਹਾਂਜੀ ਸਰਦਾਰਨੀ, ਮੈਂ ਪੋਚਾ ਲੈ ਕੇ ਮੈਂ ਸਿੱਧਾ ਅੰਦਰ ਥੋੜ੍ਹੀ ਉਹਨਾਂ ਸਰਦਾਰ ਨੂੰ ਆਵਾਜ਼ ਮਾਰੀ ਨਾ ਮੈਂ।
ਚੰਗਾ ਸਰਦਾਰ ਨੂੰ ਆਵਾਜ਼ ਮਾਰੀ ਆ ਤੇ ਉਹ ਤਾਂ ਅੱਗੇ ਮੇਰੇ ਦੁਆਲੇ ਹੁੰਦਾ ਵੀ ਤੂੰ ਕੰਮ ਕਰਾਉਂਦੀ ਰਹਿੰਦੀ, ਮੈਂ ਤੈਨੂੰ ਦੱਸਿਆ ਹੀ ਨਹੀਂ ਕਿ ਮੈਂ ਉਹਨੂੰ ਪੋਚੇ ਦਾ ਕਹਿ ਕੇ ਆਈ ਆ।
ਸਰਦਾਰਨੀ, ਮੈਂ ਸਿੱਧਾ ਥੋੜ੍ਹੀ ਘਰ ਵੜਨਾ, ਮੈਂ ਤਾਂ ਖੜਕਾ ਕੇ ਬੂਹਾ ਸਰਦਾਰ ਨੂੰ ਦੱਸਿਆ ਵੀ।
ਉਹ ਚੰਗਾ ਭਰਾਵਾ ਆ ਕਰਕੇ ਮਾੜਾ ਮੋਟਾ ਤੇ ਜਾ। ਪਣਾ ਜੰਮਿਆ ਸੀ ਨਾ ਕੰਧ ਨਾਲ ਲਾਇਆ ਸੀਗਾ, ਉਹ ਥੱਲੇ ਵੇਖਿਆ ਨਾ ਹੋਰ ਪਣਾ ਰੁੱਖ ਥੱਲੇ ਕਿੰਨਾ ਪਿਆ ਅੰਬ ਥੱਲੇ।
ਹਾਂਜੀ ਹਾਂਜੀ ਸਰਦਾਰਨੀ।
ਉਹ ਹੁਣ ਵਾਂਸ ਦੀ ਬਾਰੀ ਲੈ ਲਾ, ਖਰਵੜੀ ਜੀ ਜਿਹੜੀ ਆ ਵਾ, ਦੱਬ ਕੇ ਖਰੋਚ ਦੇ ਚੰਗਾ, ਐ ਸਾਫ਼ ਕਰਕੇ ਪੂਰਾ ਪਾਣੀ ਬਾਹਰ ਕੱਢ ਦੇ, ਤੇ ਮੈਂ ਤੇਰੇ ਲਈ ਵਧੀਆ ਚਾਹ ਬਣਾ ਕੇ ਲਿਆਉਣੀ ਜਿਆਦੀ ਪੱਤੀ ਪਾ ਕੇ।
ਠੀਕ ਹੈ ਜੀ। ਠੀਕ ਸਰਦਾਰਨੀ। ਠੀਕ ਠੀਕ ਸਰਦਾਰਨੀ।
ਤੇ ਹੁਣ ਤੂੰ ਇੱਥੋਂ ਕਰਕੇ ਨਾ ਸਾਫ਼ ਤੇ ਚੱਲ ਜਾ, ਹੁਣ ਆਪਣਾ ਕਰ ਲਾ।
ਠੀਕ ਹੈ ਸਰਦਾਰਨੀ।
ਹੁਣ ਮੀਂਹ ਦੇ ਵਿੱਚ ਪੱਠੇ ਕਿੱਦਾਂ ਪਾਵੇਂਗਾ? ਕੰਮ ਤੇ ਉਹ ਗੱਲ ਬਦਲੀ ਝੱਟ ਆ ਗਈ ਉਹ।
ਕੋਈ ਨਹੀਂ ਸਰਦਾਰਨੀ, ਪਾ ਲੈਣੇ ਮੀਂਹ ਦੇ ਵਿੱਚ ਪਾ ਲੈਣੇ ਮੈਂ।
ਆਹੋ ਜਿੱਦਾਂ ਮਰਜ਼ੀ ਕਰ, ਇੱਧਰੋਂ ਤੂੰ ਪੋਚੇ ਦੇ ਫੇਰ ਪੈਰ ਰੱਖੀ ਜਾਣਾ, ਇੱਧਰ ਨਿਕਲ, ਉੱਥੇ ਦੋਹਰੇ ਲਾਉਣਾ ਪੈਣਾ ਹੁਣ ਤੈਨੂੰ।
ਸਰਦਾਰਨੀ ਨੂੰ ਮੈਂ ਪੈਰ ਤਾਂ ਚੁੱਕ ਲਾਂ, ਇੱਦਾਂ ਪੈਰ ਤਾਂ ਇੱਥੇ ਰਹਿਣੇ ਆ।
ਉਹਦੀਆਂ ਗੱਲਾਂ ਨਾ ਕਰ ਤੇ ਬੰਦਿਆਂ ਵਾਂਗ ਕੰਮ ਕਰ ਤੇ ਬਾਹਰ ਚੱਲ।
ਵੇਖ ਕਿੱਦਾਂ ਆਰਡਰ ਡਈ ਉਹ ਮਾਰਨ ਨੂੰ ਵਿਚਾਰੇ ਨੂੰ। ਉਹਨੂੰ ਪੱਠੇ ਦੱਥੇ ਦਾ ਕੰਮ ਕਰ ਲੈਣ ਦੇ। ਇਹਦੇ ਪੋਚੇ ਨੇ ਖਰਿਆ ਇਹਦੇ ਨੇ ਕੀ ਕਰਾਉਣਾ ਈ।
ਓਹੋ, ਬਾਹਰ ਤੇ ਇੰਨਾ ਮੀਂਹ ਆ ਗਿਆ ਵਾ, ਕਿਤੇ ਮਿੰਟ ਚ ਉਹਦੀ ਬੱਦਲੀ ਤੇ ਮਿੰਟ ਚ ਉਹਦੀ ਮੀਂਹ ਬੁਲਬੁਲਿਆਂ ਵਾਲਾ।
ਮੀਂਹ ਆਇਆ ਤੇ ਫਿਰ ਤੂੰ ਘਰ ਆਈ ਆ?
ਨਹੀਂ, ਮੈਂ ਤੇ ਭਿੱਜ ਕੇ ਹੀ ਆ ਗਈ ਆ।
ਪਹਿਲੋਂ ਹੀ ਆ ਜਾਂਦੀ ਹੈਂ।
ਮੈਂ ਤੇ ਚਲ ਗਈ ਆ ਨਹਿਰ ਵੱਲ ਨੂੰ ਉਹਨਾਂ ਦੇ ਘਰ ਨੂੰ ਸੂਬੇ ਕੇ, ਤੇ ਉੱਥੇ ਤੇ ਮੈਂ ਜਾ ਕੇ ਜੇ ਬੈਠੀ ਤੇ ਬੱਦਲ, ਮੈਂ ਤੇ ਮੀਂਹ 'ਚ ਹੀ ਭੱਜੀ ਮੁੜ ਕੇ।
ਹੂੰ
ਮੈਂ ਕਿਹਾ ਸਾਡੀ ਤੇ ਸੌ ਚੀਜ਼ ਬਾਹਰ ਪਈ। ਉੱਥੇ ਤੱਕ ਮੈਂ ਉਹਦਾ ਜਿਆਦੀ ਭਿੱਜ ਗਈ, ਮੁੜ ਕੇ ਭੱਜ ਕੇ ਰਿੰਪੀ ਘਰ ਵੜੀ ਤੇ ਉੱਥੇ ਬਹਿ ਖਲੋ ਕੇ ਘੜੀ ਆ ਗਈ। ਉਹ ਆਈ ਆ।
ਉਹਦੇ ਆਨੇ ਬਹਾਨੇ ਨਾਲ ਤੂੰ ਵੜਨਾ ਹੀ ਵੜਨਾ ਰਿੰਪੀ ਕੇ ਘਰ, ਤਾਂ ਉਹ ਉਹਨੂੰ ਜੋ ਵਿਚਾਰੇ ਨੂੰ ਡਾਇਆ ਤੂੰ ਪੋਚੇ ਲਾਉਣ।
ਨਹੀਂ, ਰਿੰਪੀ ਘਰ ਮੈਂ ਆਨੇ ਬਹਾਨੇ ਕਿੱਦਾਂ ਵੜਨਾ ਸੀ ਦੱਸ?
ਨਹੀਂ ਨਹੀਂ, ਤੂੰ ਜੋ ਉਧਰ ਤੁਰੀ ਫਿਰਦੀ, ਉਹਨੂੰ ਵਿਚਾਰੇ ਨੂੰ ਪੋਚੇ ਲਾਉਣ ਡਾਇਆ ਤੇ ਤੂੰ ਕੀ ਉਹ ਤੇਰੀਆਂ ਮਾਰਨੀਆਂ ਤੇ ਮੈਂ ਇੱਥੇ ਅੰਦਰ ਹੀ ਸੁਣ ਡਿਆ।
ਕਿੰਨੇ ਡਾਇਆ ਪੋਚੇ ਲਾਉਣ?
ਤੂੰ ਨਹੀਂ ਡਾਇਆ?
ਨਹੀਂ, ਉਹਦੇ ਆਪੇ ਵਿਚਾਰਾ ਆਂਦਾ ਹੋਣਾ ਵੀ ਚੱਲ ਮੈਂ ਲਾਗੋਂ ਉਹਦੇ ਹੱਥ ਪੜਥੀ ਪਵਾ ਦਿੰਦਾ ਵੀ ਕੰਮ ਕਰਾ ਦਿੰਦਾ ਥੋੜਾ ਬਹੁਤਾ। ਮੈਂ ਉਹਨੂੰ ਕੀ ਕਰ ਲੂੰ?
ਉਹ ਮੈਨੂੰ ਆਂਦਾ ਸਰਦਾਰਨੀ ਨੇ ਆਖਿਆ ਮੈਨੂੰ, ਤੂੰ ਆਨੀ ਆ ਵੀ ਆਪੇ ਆਖਿਆ, ਉਹ ਆਪੇ ਆ ਗਿਆ ਆਖੇ।
ਪੈ ਗਿਆ ਸਿਆਪਾ।
ਹੈਂ, ਕੁੰਦੀ ਨਹੀਂ ਗਈ।
ਮੈਨੂੰ ਤੇ ਉਹ ਨੀ ਚੇਤਾ ਕਹਿ, ਉਹ ਤੇ ਮੈਂ ਓਦਾਂ ਕਿਤੇ ਕਹਿਤਾ ਹੋਣਾ ਵੀ ਚੱਲ ਕਿਸੇ ਵੇਲੇ ਪੋਚਾ ਲਾ ਦਿਆ ਕਰੀ। ਮੈਨੂੰ ਹੁਣ ਕੀ ਪਤਾ ਉਹਨੇ ਉਸੇ ਵੇਲੇ ਪੋਚਾ ਲਾਉਣ ਆ ਜਾਣਾ। ਮੈਂ ਤੇ ਆਪ ਉਧਰ ਨੂੰ ਚਲ ਗਈ ਆ।
ਲੈ
ਕੀ ਆਂਦਾ ਸੀ ਤੇ ਲਾ ਤੇ ਫਿਰ ਲਾ ਤਾ, ਫਿਰ ਕੀ ਹੋ ਗਿਆ? ਕੀ ਲੋੜਾ ਆ ਗਿਆ ਜੇ ਲਾ ਵੀ ਦਿੱਤਾ ਤੇ?
ਉਹ ਉਹਨੂੰ ਯਾਰ ਜਿਹੜਾ ਬਾਹਰ ਦਾ ਕੰਮ ਬੰਦਾ ਵਾ, ਇਹੋ ਜਿਹੇ ਕੰਮ ਨਹੀਂ ਕਰਦਾ ਹੁੰਦਾ। ਉਹ ਬਾਹਰ ਅੰਦਰ ਦੇ ਕੰਮ ਕਰਨ ਜੋਗਾ ਵਾ ਵਿਚਾਰਾ, ਉਹਨੂੰ ਉਧਰ ਦੇ ਕਰ ਲੈਣ ਦੇਣਾ ਸੀ।
ਵਿਚਾਰਾ ਬੁੱਢਾ ਹੋਇਆ ਵਾ ਵੀ ਉਹਦੇ ਗੋਡਿਆਂ ਤੋਂ ਨਹੀਂ ਉੱਠਿਆ ਜਾਂਦਾ ਉਹਦੇ ਕੋਲ।
ਦੰਦਰ ਉਹਨੇ ਕਦੀ ਲਾਏ ਪੋਚੇ? ਉਹਨੇ ਵਿਚਾਰੇ ਨੇ ਕਿੱਥੇ ਲਾਉਣਾ ਸੀ? ਉਹਨਾਂ ਦਾ ਇੱਕ ਤੇ ਕਮਰਾ, ਕੱਚਾ ਥਾਂ, ਤੇ ਉਹਨੇ ਵਿਚਾਰੇ ਨੇ ਕਿੱਥੇ ਪੋਚੇ ਲਾਉਣੇ? ਉਹਦੇ ਵਿਚਾਰਾ ਝੋਨੇ ਝਾਨੇ ਚੋਂ ਕੱਖ ਕੱਢਣ ਵਾਲਾ ਬੰਦਾ ਰੁੱਖ।
ਤੇ ਕੋਠੀ ਪਾ ਦੇ ਉਹਨੂੰ ਤੇ ਪੋਚੇ ਲਾ ਲਿਆ ਕਰੇ, ਘਰੇ ਹੀ ਲਾਉਂਦਾ ਰਹੇ ਤੇ ਫਿਰ ਕੰਮ ਉਹਨੇ ਕਿੱਥੇ ਕਰਨਾ?
ਤੇ ਕੋਈ ਨਹੀਂ, ਜੇ ਬਾਹਰ ਆਏ ਸਾਨੂੰ ਜ਼ਿਆਦਾ ਦਊਗਾ ਤੇ ਕੋਠੀ ਪਾ ਦਾਂਗੇ ਉਹਨੂੰ, ਤਾਂ ਕੀ ਹੋਊ
ਤੇ ਜੇ ਇੱਥੇ ਵੀ ਲਾਉਣ ਡਿਆ ਪਿਆ ਤੇ ਕੀ ਹੋ ਗਿਆ? ਪੱਠੇ ਵੀ ਪਾ ਲੂਗਾ, ਉਹਦਾ ਹੀ ਕੰਮ ਉਹਨੇ ਹੀ ਕਰਨਾ ਸਾਰਾ। ਉਹਨੇ ਨਾਲੇ ਆਉਣਾ ਵਾ ਹੁਣ ਜਿਹੜੀ ਉਧਰ ਆਈ ਕੰਮ ਵਾਲੀ ਇਹਦੀ ਘਰ ਦੀ। ਮੈਂ ਉਹਨੂੰ ਕਹਿ ਕੇ ਆਈ, ਮੈਂ ਕਿਹਾ ਸਾਡੇ ਘਰ ਨੂੰ ਆਵੀਂ, ਬੜਾ ਸੋਹਣਾ ਕੰਮ ਕਰਨ ਡਈ ਓਦਾਂ, ਅੰਮ੍ਰਿਤ ਛਕਿਆ ਈ ਉਹ, ਗੁਰੂ ਵਾਲੀ ਉਹ।
ਕੀ? ਅੱਛਾ
ਆਹੋ, ਤੇ ਮੈਂ ਓਦਾਂ ਉਹਨੂੰ ਕਹਿਤਾ, ਮੈਂ ਤੂੰ ਤਾਂ ਮਹਿੰਗੇ ਤੇ ਕੱਪੜੇ ਨੀ ਧੋਂਦੀ, ਆਂਦੀ ਸਾਬਣ ਨਹੀਂ ਹੁੰਦਾ, ਤਾਂ ਕਰਕੇ ਮਾੜੇ ਜਿਹੇ ਪਾਣੀ ਚੋਂ ਦੀ ਕੱਢ ਦਿੰਦੇ ਤੇ ਦਾਗ ਦੂਗ ਨਹੀਂ ਲੱਥਦੇ।
ਅੱਛਾ, ਉਹਨੂੰ ਆਖਿਆ ਵੀ ਇਹਨੂੰ ਆਵੀਂ।
ਮੈਂ ਕਿਹਾ ਆਵੀਂ, ਤੈਨੂੰ ਮੈਂ ਸਾਬਣ ਵੀ ਦਊਂਗੀ, ਤੈਨੂੰ ਮੈਂ ਹੋਰ ਵੀ ਚੀਜ਼ਾਂ ਦਊਂਗੀ, ਤੇ ਆਵੀਂ ਤੂੰ ਘਰ ਨੂੰ।
ਆਹੋ
ਓਦਾਂ ਪਰ ਮੇਥੋਂ ਰਿਹਾ ਨਹੀਂ ਗਿਆ, ਮੈਂ ਉਹਨੂੰ ਕਹਿਤਾ, ਮੈਂ ਕਿਹਾ ਤੁਸੀਂ ਪਹਿਲਾਂ ਸਾਡੇ ਘਰ ਆਉਂਦੇ ਤੇ ਫੇਰ ਇੱਧਰ ਆਉਣੀ ਹੋ।
ਹਾਂ ਹਾਂ,
ਆਂਦੀ ਫਿਰ ਮੈਨੂੰ ਕੱਲ ਵੀ ਨਹੀਂ ਮੈਂ ਆਈ ਤੇ ਉਡੀਕਦੇ ਸੀ ਤੇ ਤਾਂ ਕਰਕੇ ਮੈਂ ਇੱਥੇ ਆ ਗਈ।
ਤੇ ਚੱਲ ਕੋਈ ਨਹੀਂ, ਉਧਰ ਕਰਕੇ ਤੇ ਫੇਰ ਆ ਜਾਂਦੀ।
ਤੇ ਰਿੰਪੀ ਨੇ ਉਹਦਾ ਮੁੰਡਾ ਆਪਣੇ ਅੰਦਰ ਸਵਾਲਿਆ ਬੈੱਡ ਤੇ।
ਆ ਤੇ ਚੰਗਾ ਉਹ, ਫੇਰ ਕੀ ਹੋਇਆ?
ਆਹੋ,
ਤੇ ਨਿਆਣਾ ਵਾ, ਜੇ ਸੌਂ ਗਿਆ, ਨੀਂਦ ਆ ਗਈ ਆ ਤੇ ਚੱਲ ਉਹਨੇ ਬੈੱਡ ਤੇ ਪਾਤਾ, ਫਿਰ ਕੀ ਹੋ ਗਿਆ?
ਉਹ ਤਾਂ ਚਲੋ ਕੋਈ ਨੀ, ਨਿਆਣੇ ਰੱਬ ਦਾ ਰੂਪ ਹੁੰਦੇ, ਪਰ ਫੇਰ ਵੀ ਅੰਦਰ ਬੈੱਡ ਤੇ ਵਾੜ ਕੇ ਅੰਦਰ ਸਵਾਲਿਆ ਵੀ ਤੂੰ ਬਾਹਰ ਮੰਜੇ ਤੇ ਲੰਮਾ ਪਾ ਦੇ।
ਇਹਦੇ ਪੱਖਾ ਲੱਗਾ ਉੱਤੇ ਕਿ ਉੱਦਾਂ ਹੀ ਪਾਇਆ ਅੰਦਰ?
ਮੈਨੂੰ ਕੀ ਪਤਾ, ਮੈਂ ਨਹੀਂ ਵੇਖਿਆ, ਮੈਂ ਤਾਂ ਗੱਲ ਹੀ ਸੁਣੀ। ਮੈਂ ਕਿਹਾ ਆਂਦੀਆਂ ਤਾਂ ਨਿਆਣਾ ਨਿੱਕਾ ਜਿਹਾ ਵੀ ਕਿੱਥੇ, ਆਂਦੀ ਵੀ ਇੱਥੇ ਖੇਡਣ ਡਿਆ ਤੇ ਸੌਣ ਡਿਆ, ਤੇ ਮੈਂ ਚੁੱਕ ਕੇ ਪਾਤਾ। ਉਹ ਉੱਤੇ ਕੰਮ ਕਰਨ ਗਈ ਫੇਰ ਉੱਤੇ ਕੋਠੇ ਤੇ।
ਚੱਲ ਹੁਣ ਉਹਨੇ ਆਉਣਾ ਹੀ ਆ, ਤੂੰ ਏਦਾਂ ਕਰ, ਗਲਾਸ ਇੱਕ ਦੁੱਧ ਦਾ ਗਰਮ ਕਰ ਲਾ, ਨਿਆਣਾ ਆਊਗਾ ਤੇ ਉਹਨੂੰ ਦੇ ਦੀ ਘੁੱਟ।
ਅੱਛਾ, ਨਿਆਣੇ ਵਾਸਤੇ ਮੈਂ ਕਿਹਾ ਆਂਦਾ ਉਹਦੇ ਵਾਸਤੇ ਜਿਹਨੇ ਕੰਮ ਵਾਲੀ ਨੇ ਆਉਣਾ।
ਨਹੀਂ ਨਹੀਂ, ਚੱਲ ਨਿਆਣੇ ਵਾਸਤੇ ਦੇ ਦੀ, ਮੈਂ ਕਿਹਾ ਨਿਆਣਾ ਪੀ ਲੂਗਾ ਘੁੱਟ ਦੁੱਧ।
ਹਾਂ, ਨਹੀਂ ਕੋਈ ਨਹੀਂ, ਨਿਆਣੇ ਵਾਸਤੇ ਤੇ ਹਰ ਇੱਕ ਚੀਜ਼ ਦੇਵਾਂਗੇ। ਨਿਆਣਾ ਸਾਨੂੰ ਕਿਹੜਾ ਵਾਧੂ ਆ, ਨਿਆਣੇ ਤੇ ਬਹੁਤ ਵਧੀਆ ਚੀਜ਼, ਨਿਆਣੇ ਤੇ ਕਿਤੇ ਲੱਭਦੇ ਨਹੀਂਗੇ, ਤੇ ਕੋਈ ਗੱਲ ਨਹੀਂ। ਤੇ ਤੁਸੀਂ ਵੀ ਉੱਠ ਕੇ ਬਾਹਰ ਅੰਦਰ ਦਾ ਵੇਖ ਲਓ ਕੋਹ, ਤੁਸੀਂ ਮਾਰ ਮੰਜੇ ਤੇ ਅੰਦਰ ਲੰਮੇ ਪਏ ਆ, ਉਹ ਬਰਾਂਡੇ 'ਚ ਪੋਚੇ ਲਾਉਣ ਡਿਆ ਵਾ।
ਆ ਤੇ ਮੈਨੂੰ ਰੋਟੀਆਂ ਪਕਾਉਣ ਡਾਲਾ।
ਪੋਚੇ ਲਾਉਣ ਡਿਆ ਤੇ ਮੈਂ ਦੱਸ ਹੁਣ ਕੀ ਕਰਾਂ ਮੈਂ?
ਤੇ ਰੋਟੀਆਂ ਤੇ ਰੋਟੀਆਂ ਤੁਸੀਂ ਪਕਾ ਲੋਗੇ।
ਹੁਣ ਬੰਦਾ ਉਹ ਰੱਖਿਆ ਵਾ, ਉਹਨੂੰ ਕੰਮ ਕਰਨ ਡਿਆ ਵਾ, ਬਸ ਠੀਕ ਆ। ਮੈਂ ਹੁਣ ਕੀ ਕਰਾਂ?
ਹੁਣ ਅਸੀਂ ਦੋ ਜੀ ਘਰ ਵਾਂ, ਜੇ ਆਪਾਂ ਇੱਕ ਦੂਜੇ ਦੀ ਹੈਲਪ ਨਾ ਕਰਾਂਗੇ, ਮਦਦ ਨਾ ਕਰਾਂਗੇ, ਤੇ ਇਕੱਲੇ ਦੇ ਸਿਰ ਤੇ ਤੇ ਨਹੀਂ ਹੁੰਦਾ ਕੰਮ। ਤੂੰ ਤੇ ਬੰਦਾ ਡਾਹ ਕਰਾ ਲਿਆ, ਮੈਂ ਸਾਰਾ ਆਪ ਕਰਨਾ, ਤੇ ਜੇ ਤੁਸੀਂ ਵੀ ਨਾਲ ਕਰਾ ਦੋਗੇ ਤੇ ਫੇਰ ਤਾਂ ਵੀ ਕੋਈ ਨਹੀਂ, ਰੋਟੀਆਂ ਪਕਾਉਣ ਦਾ ਡਰ ਵੀ ਨਹੀਂਗਾ।
ਆਪ ਕਰਨਾ ਤੂੰ ਆਪ? ਤੂੰ ਤੇ ਗਰਦੌਰੀ ਤੇ ਆ, ਤੂੰ ਤੇ ਗਰਦੌਰੀ ਕਰਦੀ ਆਈ ਆ, ਤੂੰ ਉਹਨੂੰ ਪੋਚੇ ਲਾਉਣ ਡਿਆ ਤੂੰ
ਹਾਏ, ਗੱਲਾਂ ਪਤਾ ਨਹੀਂ ਕਿੱਥੋਂ ਕੱਢਦੇ ਆ। ਗਰਦੌਰੀ ਕੀ ਹੁੰਦੀ ਪਹਿਲਾਂ ਮੈਨੂੰ ਇਹ ਦੱਸੋ।
ਤੋਰਾ ਫੇਰੀ।
ਉਹਨੂੰ ਗਰਦੌਰੀ ਆਂਦੇ ਆ?
ਹਾਂ,
ਉਹਦੇ ਲੋਕੀ ਪਿਆਰੀਆਂ ਦੀਆਂ ਗਰਦੌਰੀਆਂ ਕਰਾਉਂਦੇ ਹੁੰਦੇ ਆ,
ਇਹ ਵੀ ਗਰਦੌਰੀ ਹੁੰਦੀ ਆ। ਜਦੋਂ ਕੋਈ ਕੰਮ ਨਹੀਂ, ਕੋਈ ਕਾਰ ਨਹੀਂ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਵਿਹਲੀ ਹੋਈ ਤੇ ਚੱਲ ਉਹ ਗੱਲ ਵੀ ਉਹਦੇ ਘਰ ਚਲ ਗਈ, ਉਹਦੇ ਘਰ ਚਲ ਗਈ।
ਤੇ ਤੁਸੀਂ ਬਾਹਰੋਂ ਚੀਜ਼ਾਂ ਹੀ ਚੁੱਕ ਲੈਂਦੇ, ਸਾਰੀਆਂ ਭਿੱਜ ਗਈਆਂ ਮੀਂਹ ਦੇ ਵਿੱਚ। ਜੇ ਮੈਂ ਗਰਦੌਰੀ ਕਰਦੀ ਆ, ਤੁਸੀਂ ਅੰਦਰ ਜੈਂਟਲਮੈਨ ਬਣ ਕੇ ਪਏ ਆ, ਤੁਹਾਨੂੰ
ਤੇ ਮੈਨੂੰ ਹੁਣ ਅੰਦਰ ਕੀ ਪਤਾ ਵੀ ਬਾਹਰ ਬੱਦਲ ਆ ਗਿਆ, ਮੈਨੂੰ ਹੁਣ ਕੀ ਪਤਾ ਲੱਗਾ?
ਤੇ ਨਹੀਂ ਪਤਾ ਲੱਗਾ ਤੇ ਬੰਦਾ ਬਾਹਰ ਨਿਕਲ ਕੇ ਵੇਖੇ।
ਤੇ ਤੂੰ
ਤੁਹਾਡੇ ਹੁੰਦਿਆਂ ਮੈਂ ਗਈ ਸੀ ਨਾ ਵੀ ਮੈਂ ਚੱਲਣੀ ਇੱਧਰ ਨੂੰ ਜਰਾ ਕੁ।
ਉਦੋਂ ਧੁੱਪ ਹੀ,
ਤੇ ਓਹੋ, ਪਰ ਤੁਹਾਡਾ ਤਾਂ ਫਰਜ਼ ਨਹੀਂ ਬਣਦਾ ਵੀ ਬੂਹੇ ਟੁੱਕੇ ਸਾਰੇ ਤੇ ਮੈਂ ਬਾਹਰ ਤੇ ਨਿਕਲ ਕੇ ਵੇਖਾਂ।
ਮੈਨੂੰ ਕੀ ਪਤਾ ਵੀ ਹੁਣ ਤੂੰ ਮੀਲਾਂ ਕੋ ਚਲ ਗਈ ਇੱਥੇ ਸੈਰ ਕਰਨ। ਮੈਂ ਰੱਖਿਆ ਇੱਥੇ ਗਈ ਹੋਣੀ ਤੇ ਆਵੇ ਆ ਗਈ, ਆ ਜੂਗੀ।
ਚੱਲ ਚੰਗਾ ਬਾਬਾ ਆਵੇ ਤੇਰੇ ਗਾੜੀ ਜੋੜੇ ਹੱਥ।
ਤੇ ਮੁੜ ਕੇ ਹੱਥ ਜੋੜਦਾ ਕੀ ਫਿਰ? ਜਾਂ ਤੇ ਫਿਰ ਬੰਦਾ ਡਟ ਕੇ ਪੂਰੀ ਗੱਲ ਕਰੇ ਤੇ ਸੁਣੇ ਵੀ।
ਕੀ ਆ ਫਿਰ, ਕੀ ਗੱਲ ਵਾ ਫਿਰ ਦੱਸ ਦੋ।
ਦੱਸ ਦੋ ਦੱਸ ਦੋ ਕਰਦੀ ਆ। ਇਹੋ ਗੱਲ ਦਾ ਹੀ ਮੈਨੂੰ ਵੀ ਉਹਨੂੰ ਕਿਉਂ ਵਿਚਾਰੇ ਨੂੰ ਡਾਇਆ ਤੂੰ?
ਵਿਚਾਰੇ ਨੂੰ ਮੈਂ ਕਹਿੰਨੀ ਆ ਵੀ ਵਿਚਾਰਿਆ ਨਾ ਪੋਚੇ ਲਾ ਤੇ ਨਾ ਪੱਠੇ ਪਾ, ਤੇ ਵਿਚਾਰਿਆ ਤੈਨੂੰ ਛੁੱਟ ਲੈ।
ਪੱਠੇ ਕਿਉਂ ਨਾ ਪਾ?
ਆਪਣੇ ਯਾਰ ਲੱਗੀਆਂ ਕਿ ਨਹੀਂ ਮਿਰਚਾਂ? ਏਦਾਂ ਹੀ ਆ ਸਾਰਿਆਂ ਨੂੰ ਕੰਮ,
ਮੈਂ ਨਾ ਹੈ ਤੂੰ ਕਿੱਦਾਂ ਨਹੀਂ ਆ ਓਏ?
ਜਿੱਦਾਂ ਦਾ ਤੂੰ ਤੇ ਉਦਾਂ ਦੀ ਮੈਂ ਵਾਂ।
ਅਖੇ ਨਾ ਆਖੇ ਪੋਚੇ ਲਾ, ਨਾ ਆਖੇ ਪੱਠੇ ਪਾ। ਪੱਠੇ ਪਾਉਣ ਵਾਸਤੇ ਰੱਖਿਆ ਵਾ, ਕਾਹਦੇ ਵਾਸਤੇ ਰੱਖਿਆ ਤੂੰ?
ਨਹੀਂ ਨਾ ਰੱਖਣਾ, ਨਹੀਂ ਰੱਖਣਾ, ਤੁਹਾਨੂੰ ਵੀ ਕੋਈ ਗੱਲ ਨਹੀਂ ਆ। ਹੱਟੇ ਕੱਟੇ ਆ ਜੇ ਤੁਸੀਂ, ਅੱਠ ਅੱਠ ਰੋਟੀਆਂ, ਦਸ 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 ਰੋਟੀਆਂ ਖਾਣੀਆਂ, ਦੋ ਦੋ ਕੌਲੇ ਸਬਜ਼ੀ ਦੇ ਖਾਣੇ, ਜੱਗ ਜੱਗ ਦੁੱਧ ਦਾ ਪੀਣਾ, ਕੌਲਾ ਦਹੀਂ ਦਾ ਖਾਣਾ, ਤੇ ਕੀ ਗੱਲ ਵਾ?
ਚੰਗਾ ਜਾ, ਜਾ ਕਹਿ ਦੇ, ਜਾ ਕਹਿ। ਹਾਂ, ਹੁਣ ਗਿਣ ਰੋਟੀਆਂ, ਹੁਣ ਗਿਣੋ ਮੇਰੀਆਂ ਰੋਟੀਆਂ। ਜਿੱਥੇ ਗਿਣਤੀਆਂ ਹੁੰਦਾ ਪੜਨਾ, ਜਿੱਥੇ ਬੰਦੇ ਦੀ ਰੋਟੀ ਦੀ ਗਿਣਤੀ ਉਹ ਲੱਗ ਪਏ, ਉੱਥੇ ਨਹੀਂ ਫਿਰ ਪੂਰੀਆਂ ਪੈਂਦੀਆਂ।
ਤੇ ਨਾ ਖਾ ਫਿਰ।
ਚੰਗਾ ਨਹੀਂ ਖਾਊਂਗਾ। ਗੱਲਾਂ ਮਾਰਦੀ ਆ।
ਭੈਣ ਜੀ ਉੱਪਰੋਂ ਹੋ ਗਈ ਸਫਾਈ ਤੇ ਹੁਣ ਕੀ ਕਰਨਾ?
ਹਾਂ, ਹੁਣ ਤੇ ਕੋਈ ਕੰਮ ਨਹੀਂ ਆ। ਤੇ ਏਦਾਂ ਕਰ ਵੀ ਉਹ ਚਾਚੀ ਆਈ ਸੀ, ਉਹ ਥੋੜਾ ਮੀਂਹ ਮੈਨੂੰ ਲੱਗਦਾ ਹਟ ਹੀ ਗਿਆ ਵਾ, ਤੇ ਤੂੰ ਚਾਚੀ ਆਈ ਸੀ ਤੇ ਉਹ ਕਹਿੰਦੀ ਸੀ ਸਾਡੇ ਘਰ ਨੂੰ ਘਲਾ ਦੀ।
ਅੱਛਾ, ਤੇ ਫਿਰ ਗੁਰਵਰ ਕਿੱਥੇ ਭਲਾ?
ਤੇ ਗੁਰਵਰ ਤੇ ਤੇਰਾ ਸੌਂ ਗਿਆ, ਮੈਂ ਅੰਦਰ ਸਵਾਲ ਦਿੱਤਾ ਸੀ।
ਤੁਸੀਂ ਅੰਦਰ ਹੀ ਸਵਾ ਤਾ ਨੂੰ?
ਆਹੋ, ਤੇ ਹੋਰ ਬਾਹਰ ਕਿੱਥੇ ਸਵਾਲਣਾ ਸੀ?
ਕੋਈ ਨਹੀਂ, ਇੱਥੇ ਮੰਜੀ ਤੇ ਸਵਾ ਦੇਣਾ ਹੈਗਾ।
ਚੱਲ ਕੋਈ ਗੱਲ ਨਹੀਂ, ਫਿਰ ਕੀ, ਉੱਥੇ ਨਿਆਣਾ ਸੀ ਤੇ ਮੈਂ ਸਵਾਲਤਾ, ਉੱਥੇ ਸੌਂ ਗਿਆ ਸੀ ਤੇ ਮੈਂ ਉੱਥੇ ਹੀ ਸਵਾਤਾ ਅੰਦਰ।
ਅੱਛਾ, ਚਲ ਫਿਰ ਮੈਂ ਸੁੱਤਾ ਹੀ ਰਹਿਣ ਦਿੰਨੀ ਆ ਤੇ ਫਿਰ ਮੈਂ।
ਹਾਂ,
ਸਰਦਾਰਨੀ ਸੱਚ ਹੀ ਕਹਿੰਦੀ ਸੀ ਓਏ, ਬੜਾ ਮੀਂਹ ਪੈਣ ਡਿਆ ਈ ਬਾਹਰ। ਇੰਨਾ ਮੀਂਹ ਪੈ ਗਿਆ ਵਾ। ਅਸੀਂ ਦੋਵੇਂ ਜਣੇ ਕੰਮ 'ਤੇ ਆਏ ਹਾਂ, ਗੋਪੀ ਵੀ ਉੱਧਰ ਕੰਮ ਕਰਨ ਡਈ ਤੇ ਸਾਡੇ ਤੇ ਕੋਠੇ ਚੋ ਗਏ ਹੋਣੇ ਸਾਰਾ। ਕੋਠਾ ਚੋ ਗਿਆ ਹੋਣਾ ਤੇ ਸਾਰਾ ਸਮਾਨ ਭਿੱਜ ਗਿਆ ਹੋਣਾ ਵਾ। ਹਾਏ, ਕਿੱਦਾਂ ਸਮਾਨ ਸਾਂਭਾਂਗੇ ਜਾ ਕੇ? ਸੌਵਾਂਗੇ ਕਿੱਥੇ? ਬਾਹਰ ਬਾਲਣ ਵੀ ਭਿੱਜ ਗਿਆ ਹੋਣਾ ਵਾ, ਚੁੱਲ੍ਹਾ ਕਿੱਦਾਂ ਬਾਲਾਂਗੇ? ਅੱਗ ਨਹੀਂ ਬਾਲਣੀ ਹੈਂ। ਬੜਾ ਕੰਮ ਔਖਾ ਹੋ ਗਿਆ। ਇੱਦਾਂ ਨਾ ਕਰਾਂ, ਸਰਦਾਰ ਕੋਲ ਪੰਜ ਹਜ਼ਾਰ ਰੁਪਈਆ ਮੰਗਾਂ, ਪੈਸੇ ਲੈ ਕੇ ਤੇ ਕੋਠੇ ਦੇ ਉੱਤੇ ਤਰਪਾਲ ਹੀ ਪਾ ਲਈਏ, ਮਿੱਟੀ ਮਿੱਟੀ ਪੈ ਜੂਗੀ ਉੱਤੇ, ਝੱਟ ਤੇ ਮੀਂਹ ਆ ਜਾਂਦਾ ਅੱਜ ਕੱਲ੍ਹ, ਅਤੇ ਨਾਲੇ ਦੋਵਾਂ ਨੇ ਕੰਮ 'ਤੇ ਆਇਆ ਕਰਨਾ ਵਾ, ਮਗਰੋਂ ਕੋਠਾ ਨਾ ਚੋਇਆ ਕਰੂਗਾ। ਸਰਦਾਰ ਕੋਲ ਮੰਗਾਂ ਪੈਸੇ ਭਲਾ? ਨਹੀਂ, ਪਹਿਲਾਂ ਜਿਹੜਾ ਸਰਦਾਰ ਨੇ ਕੰਮ ਦਿੱਤਾ ਨਾ, ਉਹ ਕੰਮ ਕਰਕੇ ਫੇਰ ਮੰਗਦੇ ਜਾਣ ਲੱਗਿਆ। ਸ਼ਾਇਦ ਸਰਦਾਰ ਪੈਸੇ ਦੇ ਹੀ ਦੇਵੇ ਅਤੇ ਤਰਪਾਲ ਪਾ ਲਾਂਗੇ ਕੋਠੇ 'ਤੇ। ਪਹਿਲਾਂ ਮੈਂ ਨਾ ਹੁਣ ਆਹ ਕੰਮ ਕਰ ਲਾਂ।
ਹਾਏ, ਬਾਹਰ ਤੇ ਮੀਂਹ ਬੜਾ ਪੈਣ ਦਿਆ ਵਾ। ਜੇ ਮੈਂ ਇਦਾਂ ਹੀ ਉਹਨਾਂ ਘਰ ਗਈ ਤੇ ਫਿਰ ਮੈਂ ਤਾਂ ਭਿੱਜ ਜਾਣਾ ਜਾਂਦੇ ਜਾਂਦੇ। ਇਦਾਂ ਕਰਦੀ ਆ, ਥੋੜਾ ਚਿਰ ਰੁਕ ਜਾਂਦੀ ਆ, ਥੋੜਾ ਘੱਟ ਹੋਊਗਾ ਨਾ ਫੇਰ ਜਾਊਂਗੀ। ਉੱਦਾਂ ਨਾ ਕਿੰਨੇ ਚੰਗੇ ਆ, ਗੁਰੂਵਾਰ ਨੂੰ ਨਾ ਅੰਦਰ ਹੀ ਪਾ ਲਿਆ ਵਾ, ਨਹੀਂ ਤਾਂ ਹੋਰ ਕੋਈ ਹੁੰਦਾ ਤੇ ਕਹਿਣਾ ਬਾਹਰ ਹੀ ਪਾਉਂਦੇ ਆ ਅਸੀਂ ਮੁੰਡੇ ਨੂੰ। ਕਿੰਨਾ ਮੁੰਡੇ ਦਾ ਇਹਨਾਂ ਨੇ ਚਾਅ ਕੀਤਾ ਵਾ। ਕੋਈ ਨਹੀਂ, ਹੁਣ ਮੈਨੂੰ ਕੋਈ ਫਿਕਰ ਨਹੀਂ ਆ, ਹੁਣ ਮੈਂ ਲੈ ਆਇਆ ਕਰਨਾ ਵਾ। ਮੈਨੂੰ ਬੜਾ ਫਿਕਰ ਸੀ, ਪਤਾ ਨਹੀਂ ਉਹਨਾਂ ਨੇ ਚੰਗਿਆਂ ਸਮਝਣਾ ਕਿ ਨਹੀਂ ਸਮਝਣਾ ਜੇ ਮੁੰਡੇ ਨੂੰ ਨਾਲ ਲੈ ਕੇ ਜਾਊਂਗੀ। ਤੇ ਮੈਨੂੰ ਕਿੰਨੀ ਖੁਸ਼ੀ ਹੋਈ ਆ, ਕਿੰਨਾ ਕਰਦੇ ਮੇਰੇ ਮੁੰਡੇ ਦੇ ਨਾਲ। ਚੱਲ ਮੀਂਹ ਰੁਕਦਾ ਤੇ ਫਿਰ ਮੈਂ ਜਾਂਦੀ ਹਾਂ।
ਕਿੰਨੀ ਪੱਤੀ ਪੈ ਗਈ ਆ, ਪੱਤੀ ਵੀ ਜ਼ਿਆਦਾ ਪੈ ਗਈ ਆ। ਕਿੰਨਾ ਦੁੱਧ ਪੈ ਗਿਆ, ਇੰਨਾ ਪੈ ਗਿਆ ਦੁੱਧ। ਚੱਲ ਅੱਛਾ, ਕੋਈ ਗੱਲ ਨਹੀਂ। ਹੁਣ ਮੈਂ ਨਾ ਮਹਿੰਗੇ ਨੂੰ ਚਾਹ ਫੜਾ ਕੇ ਆਵਾਂ। ਮਹਿੰਗੇ ਤੋਂ ਪਹਿਲਾਂ ਤੇ ਉਹਨੂੰ ਫੜਾ ਕੇ ਆਵਾਂ, ਸਰਦਾਰ ਜਿਹੜਾ ਅੰਦਰ ਵਾ, ਜਿਹਦਾ ਜ਼ਿਆਦਾ ਜ਼ੋਰ ਲੱਗਣ ਡਿਆ ਵਿਹਲੇ ਬੈਠੇ ਦਾ। ਪਹਿਲਾਂ ਇਹਨੂੰ ਫੜਾਉਣੀ ਆ ਤੇ ਫੇਰ ਮਹਿੰਗੇ ਨੂੰ ਫੜਾ ਕੇ ਆਉਣੀ ਆ। ਉੱਦਾਂ ਇੱਕ ਗੱਲ ਹੈਗੀ, ਮਹਿੰਗਾ ਵਿਚਾਰਾ ਨਾ ਆਖਾ ਨਹੀਂ ਉਹ ਮੋੜਦਾ, ਤੇ ਗਾਲਾਂ ਦੀ ਕਿਹੜੀ ਗੱਲ ਵਾ, ਗੁਰਸਾਹਿਬ ਕੱਢਦਾ ਤੇ ਕੱਢਦਾ ਰਹੇ। ਮੈਂ ਇਹ ਕੰਨ ਸੁਣਦੀ ਤੇ ਇਹ ਕੰਨ ਮੈਂ ਕੱਢ ਦਿੰਨੀ ਆ। ਕੰਮ ਤੇ ਮੇਰਾ ਚੱਲਣ ਡਿਆ ਵਾ ਨਾ, ਆਪ ਨਹੀਂ ਵਿਹਲਾ ਰਹਿ ਕੇ ਕੰਮ ਕਰਾਉਣ ਡਿਆ, ਮੈਂ ਕਰਾ ਲੂੰਗੀ ਤੇ ਤਾਂ ਕੀ ਆ। ਡਿਆ ਵਾ ਹੁਣ ਜਣ, ਕੋਈ ਗੱਲ ਨਹੀਂ। ਹੁਣ ਚਾਹ ਮੈਂ ਦੇ ਆਉਂਦੀ ਉਹਨੂੰ ਵੀ।
ਕੰਮ ਤੇ ਜਿੰਨੇ ਜੀ ਹੋਣ ਤੇ ਉਨੇ ਹੀ ਕੰਮ ਹੋਣ ਤੇ ਫੇਰ ਸੂਤਰ ਆਉਂਦਾ ਵਾ। ਚੱਲ ਅੱਛਾ, ਉਧਰ ਆਈ ਆ ਰਿੰਪੀ ਕੇ ਘਰ, ਉਹਦੇ ਨਾਲ ਮੈਂ ਗੱਲ ਅੱਜ ਕਰ ਹੀ ਲੈਣੀ ਆ। ਭੈਣਾ ਇੱਧਰ ਵੀ ਕਰ ਦਿਆ ਕਰ, ਜਿੱਥੇ ਸੌ ਉੱਥੇ ਸਵਾਇਆ, ਮੇਰੇ ਨਾਲ ਕਿਹੜਾ ਉੱਥੇ ਵੀ ਪੈਸੇ ਮੁੱਕ ਚੱਲੇ ਇਹਨਾਂ ਦੇ। ਆਹ ਉਦਾਂ ਇਹਨਾਂ ਨੇ ਤਰ੍ਹਾਂ ਚਾਰ ਹਜ਼ਾਰ ਰੁਪਈਆ ਕਰ ਲਿਆ ਵਾ ਤੇ ਕੋਈ ਨਹੀਂ, ਇਹਨਾਂ ਦੇ ਹੈ ਵੀ ਜ਼ਿਆਦਾ ਕੰਮ ਆ, ਦੋ ਪੋਰਸ਼ਨ, ਤੇ ਆਪਾਂ ਕਿਹੜਾ ਉੱਤੇ ਜ਼ਿਆਦਾ ਜਾਂਦੇ, ਸਾਡਾ ਕੋਈ ਖਲਾਰਾ ਨਹੀਂਗਾ। ਮੈਂ ਉਹਨੂੰ ਕਹਿ ਦਿਆ ਕਰਨਾ ਵੀ ਮੈਂ ਥਾਂ ਹੂੰਝ ਲਿਆ ਕਰਨਾ ਤੇ ਤੂੰ ਇਕੱਲੇ ਪੋਚਿਆਂ ਦੀ ਗੱਲ ਕਰ ਲੈ ਮੇਰੇ ਨਾਲ। ਆਉਂਦੀ ਆ ਤੇ ਮੈਂ ਉਹਦੇ ਨਾਲ ਵੀ ਗੱਲ ਕਰ ਹੀ ਲੈਣੀ ਆ। ਮੈਂ ਹੁਣ ਇੱਕ ਵਾਰ ਚਾਹ ਫੜਾ ਆਵਾਂ।
ਗੇਟ ਬੰਦ ਵਾ, ਬੈਲ ਮਾਰਾਂ। ਲੈ ਉਹ ਤਾਂ ਗੁਰੂਆਂ ਦੇ ਪਾਪਾ ਦੇ ਕੰਮ ਕਰਨਾ। ਹਾਏ ਇਹ ਵੀ ਕੰਮ ਕਰਦੇ ਆ, ਇਹਨਾਂ ਦਾ ਪੱਠੇ ਪਾਉਣ ਦਾ ਹੀ ਕੰਮ ਸੀਗਾ। ਚੱਲ ਪੁੱਛਦੀ ਆ।
ਮੀਂਹ ਕਿੰਨਾ ਪੈ ਗਿਆ, ਪੈਲੀਆਂ ਵਿੱਚ ਤੇ ਪਾਣੀ ਖਲੋ ਗਿਆ ਹੋਣਾ ਵਾ। ਪੱਠੇ ਕਿੱਥੋਂ ਵੱਢਣੇ? ਜੇ ਮੀਂਹ ਘੱਟ ਹਟ ਜੂਗਾ ਨਾ, ਪਾਣੀ ਸੁੱਕ ਜੂ, ਫੇਰ ਪੱਠੇ ਵੱਢ ਲਾਂਗੇ। ਨਾ ਉਹ ਤੋਂ ਉਹਨਾਂ ਚਿਰ ਵੰਡ ਪਾ ਦਾਂਗੇ ਤੂੜੀ ਦੇ ਉੱਤੇ, ਉਹਨਾਂ ਚਿਰ ਆਹ ਕੰਮ ਕਰ ਲੈਂਦੇ ਆ। ਕਿੱਦਾਂ ਕਾਲਖ ਜੰਮੀ ਆ, ਇਹ ਸਾਰਾ ਪਾਣਾ ਨਾ ਮੀਂਹ ਦੇ ਨਾਲ ਪੈ ਜਾਣਾ, ਸਲਾਬ ਜੀ ਆ ਜਾਂਦੀ ਨਾ ਇੱਥੇ।
ਇਹ ਕੀ ਕਰਨ ਦਾ?
ਤੂੰ ਇੱਥੇ ਆ ਗਈ ਆ?
ਮੈਂ ਆਹੋ, ਮੈਨੂੰ ਉਹ ਕਹਿ ਕੇ ਗਏ ਸੀ ਆਂਟੀ ਵੀ ਆਈ, ਤਾਂ ਮੈਂ ਆਈ ਆ।
ਅੱਛਾ, ਤੇ ਕੰਮ
ਤੇ ਤੁਸੀਂ ਆ ਵੀ ਕੰਮ ਕਰਦੇ? ਤੁਸੀਂ ਤਾਂ ਪੱਠਿਆਂ ਦਾ ਹੀ ਕੰਮ ਕਰਦੇ ਇਕੱਲਾ।
ਫਿਰ ਵਿਹਲੇ ਹੋ ਕੇ ਕੰਮ ਕਰ ਲਈਦਾ ਨਾ, ਸਾਰਾ ਦਿਨ ਵਿਹਲੇ ਬਹਿ ਕੇ ਕਰਨਾ ਕੀ ਹੁੰਦਾ ਵਾ। ਸਰਦਾਰਨੀ ਕਹਿੰਦੀ ਕਿ ਕਰਦੇ, ਮੈਂ ਚੱਲ ਕਰ ਦੇਣਾ। ਆਹ ਪਾਣਾ ਜੰਮ ਗਿਆ ਨਾ ਕਾਲਖ ਜੀ ਸਲਾਦ।
ਆਹੋ ਜੰਮ ਤੇ ਗਈ ਆ।
ਤੂੰ ਕਿੱਦਾਂ ਰਿਹਾ ਤੇਰਾ ਕੰਮ ਪਹਿਲਾ ਦਿਨ ਉੱਥੇ, ਕਿੱਦਾਂ ਰਹੇ ਸਰਦਾਰ?
ਨਹੀਂ ਵਧੀਆ ਰਿਹਾ, ਉਦਾਂ ਤੇ ਇਹਨਾਂ ਦੇ ਪੱਕੇ ਘਰ, ਕੰਮ ਕਰਨਾ ਤਾਂ ਬੜਾ ਸੌਖਾ ਵਾ।
ਹੈਂ, ਸੌਖਾ ਵਾ ਕੰਮ?
ਹਾਂ, ਝੱਟ ਹੀ ਸਾਫ਼ ਹੋ ਜਾਂਦੀ ਜਗ੍ਹਾ।
ਹੂੰ। ਜ਼ਿਆਦਾ ਜ਼ਿਆਦਾ ਕੰਮ ਤਾਂ ਨਹੀਂ ਕਰਾ ਦਿੱਤਾ?
ਨਹੀਂ ਨਹੀਂ ਜ਼ਿਆਦਾ ਤਾਂ ਨਹੀਂ ਕਰਾਇਆ, ਜਿੰਨਾ ਉਹਨਾਂ ਨੇ ਆਖਿਆ ਸੀ ਓਨਾ ਹੀ ਕਰਵਾਇਆ ਵਾ।
ਰੋਟੀ ਪਾਣੀ ਖਵਾਇਆ ਤੈਨੂੰ?
ਨਹੀਂ ਉਹ ਪੁੱਛਣ ਦੇ ਸੀਗੇ ਕਿ ਚਾ ਰੋਟੀ ਖਾ ਲਾ, ਚਾਹ ਪੀ ਲਾ, ਤੇ ਮੈਂ ਕਿਹਾ ਨਹੀਂ ਮੇਰਾ ਮਨ ਹੀ ਨਹੀਂ ਹੈਗਾ।
ਹੂੰ। ਤੇ ਸੁਭਾਅ ਕਿੱਦਾਂ ਦਾ ਵਾ ਸਰਦਾਰਨੀ ਦਾ?
ਅਜੇ ਤਾਂ ਮੈਨੂੰ ਸਹੀ ਲੱਗਾ ਵਾ।
ਤੇ ਗੁਰਵਰ ਕਿੱਥੇ ਹੈ?
ਗੁਰੂਵਾਰ ਸੌਂ ਗਿਆ।
ਕਿੱਥੇ ਸੁੱਤਾ, ਬਾਹਰ?
ਨਹੀਂ ਨਹੀਂ ਅੰਦਰ ਹੀ ਪਾਇਆ ਵਾ।
ਉਹ ਮੀਂਹ ਪੈਣ ਡਿਆ ਵਾ ਨਾ ਬਾਹਰ ਮੰਜੇ ਤੇ।
ਨਹੀਂ ਨਹੀਂ ਉਹ ਬੜੇ ਚੰਗੇ ਆ, ਉਹਨਾਂ ਨੇ ਅੰਦਰ ਹੀ ਪਾਇਆ ਵਾ।
ਅੱਛਾ, ਅੰਦਰੇ ਪਾ ਲਿਆ।
ਹਾਂ ਕਹਿੰਦੇ ਜੇ ਰੋਊਗਾ ਤਾਂ ਫਿਰ ਮੈਂ ਫੜਾ ਆਊਂਗੀ।
ਅੱਛਾ
ਹਾਂ ਮੈਂ ਕਿਹਾ ਕਿਤੇ ਰੋਵੇ ਨਾ, ਤੇ ਕਹਿੰਦੇ ਫੜਾ ਆਊਂਗੀ ਮੈਂ।
ਠੀਕ ਆ,
ਆਹੋ ਗੁਰੂਵਾਰ ਨਾਲ ਤਾਂ ਬੜਾ ਕਰਨ ਦਿਆ ਸਾਰੇ।
ਚੱਲ ਵਧੀਆ।
ਲਿਆ ਮੈਂ ਕਰ ਦਿੰਨੀ ਆ।
ਨਹੀਂ ਮੈਂ ਕਰ ਲੈਂਦਾ ਮੈਂ, ਤੂੰ ਜਾ ਸਰਦਾਰਨੀ ਘਰੇ ਫਿਰ ਮਿਲ ਲਾ ਸਰਦਾਰਨੀ ਨੂੰ, ਜੇ ਕਿਹਾ ਸਰਦਾਰਨੀ ਤੇ।
ਨਹੀਂ ਕੋਈ ਨਹੀਂ, ਚਲੋ ਰਲ ਕੇ ਕਰ ਲੈਨੇ ਆ ਤੇ ਫਿਰ ਮਿਲ ਲੈਨੇ ਆ।
ਮੈਂ ਤੂੰ ਥੱਕੀ ਆਈ ਆ, ਮੇਰਾ ਤਾਂ ਕੰਮ ਮੈਂ ਤਾਂ ਕਰਨਾ ਹੀ ਕਰਨਾ ਵਾ, ਤੂੰ ਮੁੜ ਕੇ ਘਰ ਵੀ ਜਾਣਾ ਵਾ।
ਨਹੀਂ ਅਜੇ ਤੇ ਕਿੱਥੇ ਜਾਇਆ ਜਾਣਾ, ਫਿਰ ਗੁਰੂਵਾਰ ਨੇ ਭੇਜ ਜਾਣਾ ਵਾ, ਮੀਂਹ 'ਚ ਕਿੱਥੇ ਜਾਇਆ ਜਾਣਾ, ਠਹਿਰ ਕੇ ਜਾਣਾ।
ਬਹਿ ਜਾ ਗੱਲ, ਬਹਿ ਜਾ ਇੱਕ ਮਿੰਟ, ਸਲਾਹ ਕਰਨੀ ਤੇਰੇ ਨਾਲ ਇੱਕ ਮੈਂ।
ਹਾਂ ਹਾਂ
ਮੀਂਹ ਪੈਣਾ, ਅਸੀਂ ਦੋਵੇਂ ਇੱਥੇ ਆ ਗਏ ਤੇ ਸਾਡਾ ਸਭ ਕੋਠੇ 'ਚ ਹੋ ਕੇ ਸਮਾਨ ਭਿੱਜ ਗਿਆ ਹੋਣਾ ਸਾਰਾ।
ਇਹ ਤਾਂ ਮੈਂ ਵੀ ਸੋਚਣ ਡਈ ਸੀਗੀ।
ਹੈਂ?
ਮੈਂ ਕਿਹਾ ਜਦੋਂ ਉਹਨੇ ਕਿਹਾ ਨਾ ਅਹ ਭੈਣ ਜੀ ਨੇ ਵੀ ਮੀਂਹ ਆਉਣ ਡਿਆ ਬਾਹਰ, ਤਾਂ ਉਦੋਂ ਮੈਨੂੰ ਬੜੀ ਫਿਕਰ ਹੋ ਗਈ ਭਾਵੇਂ ਸਮਾਨ ਭਿੱਜ ਗਿਆ ਹੋਵੇ।
ਹੂੰ। ਤੇ ਮੈਂ ਕਿਹਾ ਸਰਦਾਰ ਨੂੰ ਨਾ ਪੁੱਛਾਂ ਨਾ ਮੈਂ, ਪੰਜ ਹਜ਼ਾਰ ਰੁਪਈਆ ਐਡਵਾਂਸ ਲੈ ਲਈਏ ਸਰਦਾਰ ਕੋਲ।
ਦੇ ਦੇਣਗੇ?
ਪੁੱਛ ਲੈ ਪੁੱਛ ਲੈਂਦੇ ਆ, ਸਰਦਾਰ ਤੇ ਚੰਗਾ ਹੀ ਆ।
ਆਹੋ ਤਰਪਾਲ ਤਰਪੂਲ ਪਾ ਲੇ ਬੰਦਾ ਨਾ।
ਆਹ ਤਰਪਾਲ ਪਾ ਲਾਂਗੇ ਤੇ ਮਿੱਟੀ, ਹੁਣ ਅਸੀਂ ਦੋਵਾਂ ਦੇ ਕੰਮ ਤੇ ਆਇਆ ਕਰਨਾ ਤੇ ਸਾਡਾ ਉਹ ਬ- ਤੇ ਜਤਨਾ ਕਰੂਗਾ ਸਮਾਨ
ਆਹ ਆਹੋ ਇਹ ਤਾਂ ਹੈ ਹੀ ਆ, ਉਹ ਨਾ ਇੱਧਰੋਂ ਕਮਾਏ ਤੇ ਉੱਧਰਲਾ ਜਾਂਦੇ ਲੱਗਣ ਹਨਾ।
ਸਾਰਾ। ਹੁਣ ਤਾਂ ਸਾਰਾ ਬਾਲਣ ਬਾਹਰ ਬਾਹਰ ਭਿੱਜ ਗਿਆ ਨਾ ਬਾਲਣ ਵੀ
ਹਾਂ, ਨਹੀਂ ਉਦੋਂ ਥੋੜਾ ਜਿਹਾ ਤੇ ਮੈਂ ਰੱਖਿਆ ਸੀ ਅੰਦਰ।
ਇਹ ਰੱਖਿਆ ਸੀ।
ਹਾਂ, ਉਹ ਮੈਨੂੰ ਪਤਾ ਮੈਂ ਕਿਤੇ ਮੀਂਹ ਮੂੰਹ ਆ ਨਾ ਜਾਵੇ, ਫਿਰ ਸਾਰਾ ਤਾਂ ਰੱਖਿਆ ਨਹੀਂ ਜਾਣਾ।
ਇਹ ਤੇ ਬੱਦਲ ਘੁਲਿਆ ਤੇ ਮੇਰੇ ਹਿਸਾਬ ਨਾਲ ਹਟਣਾ ਹੀ ਨਹੀਂ ਆ। ਸਾਡੇ ਵਾਸਤੇ ਸੌਣ ਵਾਸਤੇ ਜਗ੍ਹਾ ਵੀ ਨਹੀਂ ਬਚੀ ਹੋਣੀ, ਬੜਾ ਔਖਾ ਹੋ ਜਾਣਾ ਸਾਡੇ ਵਾਸਤੇ।
ਹਾਂ, ਉਦੋਂ ਮੈਂ ਘਰ ਹੁੰਦੀ ਸੀ ਨਾ ਤੇ ਮੈਂ ਤੇੜਾਂ ਤੂੜਾਂ ਵਾਹਵਾ ਭਰ ਲੈਂਦੀ ਹੁੰਦੀ ਸੀ।
ਉਹੀ ਨਾ, ਹੁਣ ਹੁਣ ਤਾਂ ਮੀਂਹ ਤੇ ਰੋਜ਼ ਹੀ ਆ ਜਾਂਦਾ ਵਾ ਤੇ ਕੰਮ ਵੀ ਰੋਜ਼ ਕਰਿਆ ਕਰਨਾ ਹੁਣ।
ਹੂੰ।
ਤੇ ਸਰਦਾਰ ਕੋਲ ਲੈ ਕੇ ਪੈਸੇ ਤੇ ਤਰਪਾਲ ਪਾ ਲਈਏ।
ਪੁੱਛ ਲਓ, ਜੇ ਦੇ ਦੇਣ ਤਾਂ ਨਾ ਚੰਗੀ ਗੱਲ ਹੀ ਆ।
ਹੈਂ, ਪੁੱਛਦੇ ਆ ਅੱਜ।
ਹਾਂ।
ਚੱਲ ਵੀ ਫੜ ਲੈ ਝਾੜੂ ਮਾੜਾ ਜਿਹਾ ਕਰਕੇ ਤੇ ਚੱਲੀਏ, ਇਸ ਦਿਨ ਮੈਂ ਖੜਾ।
ਚਲੋ।
ਲਓ ਸਰਦਾਰ ਜੀ ਚਾਹ। ਸਰਦਾਰ ਜੀ ਚਾਹ ਪੀਓ,
ਹੂੰ ਬਣ ਗਈ ਆ।
ਬਣੀ ਆ ਤੇ ਲਿਆਂਦੀ ਆ।
ਮਹਿੰਗੇ ਨੂੰ ਦਿੱਤੀ ਜਾ।
ਮੈਂ ਕਿਹਾ ਮਹਿੰਗੇ ਨੂੰ ਬਾਅਦ ਚ ਫੜਾਉਣੀ ਆ, ਤੁਸੀਂ ਕੰਮ ਬੜਾ ਕੀਤਾ ਨਾ, ਤੁਹਾਡਾ ਜ਼ੋਰ ਬੜਾ ਲੱਗਾ ਵਾ, ਤੇ ਮੈਂ ਚੱਲ ਪਹਿਲਾਂ ਤੁਹਾਨੂੰ ਫੜਾ ਦਿੰਨੀ ਆ।
ਹੈਂ, ਸ਼ੁਕਰ ਆ ਤੂੰ ਵੀ ਸਰਦਾਰ ਜੀ ਆਖਿਆ ਤੇ ਮੈਨੂੰ ਲੱਗਦਾ ਤੈਨੂੰ ਮਹਿੰਗੇ ਨੇ ਸਿਖਾ ਹੀ ਦਿੱਤਾ ਸਰਦਾਰ ਜੀ ਕਹਿਣਾ।
ਆਹੋ ਤੇ ਸਰਦਾਰ ਜੀ, ਆਹੋ ਤੇ ਮੈਂ ਵੀ ਡੈ ਪਈ ਕਹਿਣ ਫਿਰ ਤਾਂ ਹੀ ਕਿ
ਮਹਿੰਗਾ ਜੀ ਸਰਦਾਰ ਜੀ ਕਹਿੰਦਾ। ਚੱਲ ਇਹ ਆ ਵੀ ਖਰਬੂਜੇ ਵਾਲੇ ਵੇਖ ਕੇ ਖਰਬੂਜਾ ਰੰਗ ਫੜ ਹੀ ਲੈਂਦਾ।
ਫੜਦਾ ਫੜਦਾ ਵਾ। ਆਹੋ
ਤੇ ਚੱਲ ਚੰਗਾ ਹੋ ਗਿਆ, ਮੈਨੂੰ ਵੀ ਸਰਦਾਰ ਨੂੰ ਮੈਨੂੰ ਚਾਅ ਜਿਹਾ ਚੜ ਗਿਆ, ਤੂੰ ਸਰਦਾਰ ਆਖਿਆ ਅੱਜ ਤੇ ਮੈਨੂੰ।
ਆਹੋ ਨਹੀਂ ਉਹ ਤਾਂ ਹੈ ਹੀ ਆ, ਤਾਂਹੀਓ ਮੈਂ ਕਿਹਾ ਵੀ ਮਹਿੰਗੇ ਦੀ ਕਿਹੜੀ ਗੱਲ, ਚੱਲ ਉਹਨੂੰ ਤਾਂ ਬਾਅਦ ਚ ਵੀ ਚਾਹ ਦਿੱਤੀ ਜਾਊਗੀ, ਹੁਣ ਤੁਸੀਂ ਥੱਕ ਗਏ ਜ਼ਿਆਦਾ।
ਹੈਂ, ਆਹੋ ਹੁਣ ਮਖੌਲ ਤੂੰ ਹੀ ਕਰਨੇ, ਔਰ ਗਵਾਂਢੀਆਂ ਨੇ ਆਣ ਕੇ ਲਾਡੀ ਨੇ ਆਣ ਕੇ ਕਰਨੇ ਮੈਨੂੰ।
ਨਹੀਂ ਲਾਡੀ ਨੇ ਕੋ ਕਰਨੇ ਆਣ ਕੇ, ਪੀਓ ਤੁਸੀਂ ਚਾਹ।
ਹਾਂ ਤੂੰ ਹੀ ਕਰਨੇ ਆ। ਫੜਾਤੀ ਜਾ ਉਹਨੂੰ,
ਚੱਲੀ ਫੜਾਉਣ ਉਹਨੂੰ ਵੀ ਚੱਲੀ ਲੈ ਕੇ, ਮੈਂ ਫੜਾਵਾਂ।
ਅਜੇ ਫੜਾਉਣੀ ਆ।
ਆਹੋ ਤੇ ਹੁਣ ਤੁਹਾਨੂੰ ਫੜਾਉਣ ਆ ਗਈ ਚਾਹ, ਪਹਿਲਾਂ ਚੱਲੀ ਲੈ ਕੇ ਉਧਰ ਵੀ।
ਉਹ ਮੀਂਹ ਹਟਿਆ ਵਾ ਕਿ ਨਹੀਂ?
ਨਹੀਂ ਮੀਂਹ ਹਟਿਆ ਹੋਵੇ ਚਾਹੇ ਨਾ ਹਟਿਆ ਹੋਵੇ, ਤੁਹਾਨੂੰ ਕੀ ਲੱਗੇ ਇਹ ਗੱਲ ਨਾਲ?
ਹਾਂ
ਤੁਸੀਂ ਤੇ ਐਂ ਵਾ ਜਿੱਦਾਂ ਛਿਲੇ 'ਚ ਜਨਾਨੀ ਵੜੀ ਹੁੰਦੀ ਆ ਵੀ ਉਹਨੂੰ ਬਾਹਰ ਹਵਾ ਨਾ ਲੱਗ ਜੇ ਕਿਤੇ। ਹੁਣ ਤੇ ਛਿਲੇ ਵਾਲੀਆਂ ਵੀ ਹਸਪਤਾਲ 'ਚ ਕੇਸ ਕਰਾ ਕੇ ਤੇ ਉਸੇ ਵੇਲੇ ਰਾਵਾਂ 'ਚ ਤੁਰੀਆਂ ਫਿਰਦੀਆਂ, ਤੁਸੀਂ ਤੇ ਐਂ ਅੰਦਰ ਵੜੇ ਆ।
ਮੈਂ ਨਾ ਗੱਲਾਂ ਬਣਾਉਣੀਆਂ ਤੇ ਕੋਈ ਤੇਰੇ ਕੋਲ ਸਿੱਖੇ। ਹੈਂ ਬੱਲੇ ਉਹ ਤੇਰੇ ਘੁੱਟ ਚਾਹ ਲੈ ਕੇ ਆ ਗਈ ਆ ਤੇ ਕੀ ਤੂੰ ਐਵੇਂ ਡਈ ਆ ਨੋਰੇ ਜੇ ਮਾਰਨ।
ਲੈ ਗੋਪੀ ਵੀ ਆ ਗਈ ਆ, ਚੱਲ ਚੰਗਾ ਹੋਇਆ ਆ ਗਈ ਤੇ। ਪਰ ਵੇਖ ਹਾਏ ਕਿੱਦਾਂ ਡਈ ਕੰਮ ਕਰਾਉਣ ਉਹਦੇ ਨਾਲ, ਵੀ ਮੈਂ ਕਰਦੀ ਏਦਾਂ ਆਂਦੀ ਹੋਊਗੀ ਉਹਨੂੰ। ਪਹਿਲਾਂ ਘਰੋਂ ਕਰਦੀ ਆਈ ਕੰਮ ਵਿਚਾਰੀ, ਫਿਰ ਲਾਡੀ ਘਰ ਕੰਮ ਕੀਤਾ ਦੋਵਾਂ ਥਾਵਾਂ ਦਾ, ਉੱਪਰ ਵੀ ਤੇ ਹੇਠਾਂ ਵੀ, ਤੇ ਹੁਣ ਫੇਰ ਇੱਥੇ ਡਈ ਉਹ। ਵਾਕਿਆ ਸਹੀ ਗੱਲ ਆ, ਗਰੀਬੀ ਕਰਾ ਦਿੰਦੀ ਸਭ ਕੁਛ ਹੀ। ਪਰ ਚੱਲ ਕੋਈ ਨਹੀਂ, ਇਹ ਸਗੋਂ ਮਹਿੰਗਾ ਉਹਨੂੰ ਕਹਿੰਦਾ ਰਹਿਣ ਦੇ ਮੈਂ ਕਰ ਲੈਨਾ ਵਾ, ਇਹਨੇ ਫਟਾਫਟ ਉਹਨੂੰ ਡਾ ਲਿਆ ਨਾਲ ਵੀ ਚੱਲ ਕੋਈ ਨਹੀਂ ਕਰ ਲਾ। ਪਿਆਰ ਬੜਾ ਦੋਵਾਂ ਜੀਆਂ ਦਾ ਉੱਦਾਂ। ਚਲੋ ਮਹਿੰਗੇ ਮਹਿੰਗਾ ਚਾਹ ਪੀ ਲੈ,
ਹਾਂਜੀ ਸਰਦਾਰ ਜੀ
ਆ ਜਾਓ ਚਾਹ ਪੀ ਲਓ।
ਆ ਗਏ ਜੀ।
ਲੈ ਗੋਪੀ ਵੀ ਆ ਗਈ ਆ,
ਹਾਂਜੀ ਹਾਂਜੀ, ਗੋਪੀ ਵੀ ਆ ਗਈ।
ਗਲਾਸ ਲੈ ਆ ਫਿਰ ਚਾਹ ਪਵਾ ਲਓ।
ਠੀਕ ਹੈ ਲੈ।
ਆ ਜਾ ਗੋਪੀ।
ਮੁੰਡਾ?
ਮੁੰਡਾ ਅਜੇ ਉੱਠਿਆ ਹੀ ਨਹੀਂ ਸੀਗਾ।
ਅੱਛਾ ਅੱਛਾ, ਉੱਥੇ ਹੀ ਆ?
ਹਾਂਜੀ, ਹਾਂ, ਸੌਂ ਗਿਆ ਸੀਗਾ।
ਠੀਕ ਠੀਕ ਆ।
ਹਾਂ, ਉਹ ਕਹਿੰਦੇ ਸੀ ਫਿਰ ਮੈਂ ਫੜਾ ਜੂ।
ਹਾਂ ਚੱਲ ਕੋਈ ਨੀ, ਫੜਾ ਜਾਣਾ ਉਹਨੇ ਰਿੰਪੀ ਨੇ ਜੇ ਉੱਠ ਖਲੋਤਾ ਤੇ।
ਆਹੋ।
ਮੈਂ ਕਿਹਾ ਦੋ ਗਲਾਸ ਰੱਖੇ ਕੰਨ ਤੇ,
ਹਾਂਜੀ ਸਰਦਾਰਨੀ।
ਬੜਾ ਚਲਾਕ ਆ ਤੂੰ ਫੇਰ ਹੈਂ। ਇਹਨੂੰ ਪਤਾ ਨਾ ਮੇਰੀ ਵਹੁਟੀ ਨੇ ਆਉਣਾ ਅੱਜ, ਵੇਲਾ ਤੇਰੇ ਲਈ ਗਲਾਸ ਪਹਿਲਾਂ ਰੱਖ ਲਿਆ ਈ ਓ। ਐਡਾ ਗਲਾਸ ਚਾਹ ਦਾ ਪੀਂਦਾ ਈ ਉਹ ਰੋਜ਼। ਐ ਪੱਤੀ ਪੁੱਤੀ ਪਾ ਕੇ ਵਧੀਆ ਚਾਹ ਬਣਾ ਕੇ ਦਿੰਨੀ ਗੋਪੀ ਮੈਂ ਇਹਨੂੰ।
ਹਾਂ, ਨਹੀਂ ਦੱਸਦੇ, ਕਹਿੰਦੇ ਵਧੀਆ ਦਿੰਦੇ ਆ ਚਾਹ ਪਾਣੀ।
ਹਾਂ ਮੈਂ ਆਖਿਆ ਚੱਲ ਕੰਮ ਕੁੰਮ ਵਿਚਾਰਾ ਕਰਦਾ ਵਾ ਤੇ ਤੁਰਿਆ ਰਹੂਗਾ।
ਹਾਂਜੀ। ਹਾਂਜੀ।
ਇੱਥੇ ਫੱਟੀ ਫੁੱਟੀ ਲੈ ਆਉਂਦੇ ਕੋਈ, ਉੱਥੇ ਆ ਜਾਓ ਨਹੀਂ ਤੇ ਅੰਦਰ
ਕੋਈ ਨੀ।
ਨਹੀਂ ਕੋਈ ਨਹੀਂ ਸਰਦਾਰਨੀ, ਇੱਥੇ ਠੀਕ ਆ।
ਕੁਰਸੀਆਂ ਲਿਆ ਦਾਂ।
ਨਹੀਂ ਨਹੀਂ ਸਰਦਾਰਨੀ,
ਕੋਈ ਨੀ, ਕੋਈ ਨੀ।
ਹਾਏ ਭੁੰਜੇ ਬਹਿ ਗਈ ਤੂੰ ਤੇ ਪ੍ਰਾਹੁਣੀ ਅੱਜ ਸਾਡੀ, ਤੂੰ ਨਾ ਅੱਜ ਭੁੰਜੇ ਬਹੋ।
ਕੋਈ ਗੱਲ ਨੀ।
ਇਹਨੇ ਚੱਲ ਕੰਮ ਕਰਨਾ, ਮੁੰਡੇ ਖੁੰਡੇ ਵਿਆਹ ਹੀ ਜਾਂਦੇ ਆ।
ਕੋਈ ਨਹੀਂ ਸਰਦਾਰਨੀ, ਜੇ ਅੱਜ ਕੁਰਸੀ ਤੇ ਬਹਿ ਗਈ ਫਿਰ ਕੁਰਸੀ ਭਾਲੂਗੀ ਰੋਜ਼।
ਨਹੀਂ ਨਹੀਂ ਹੋਰ ਚੱਲ ਕੋਈ ਗੱਲ ਨਹੀਂ।
ਚੱਲ ਬਸ ਕਰੋ ਸਰਦਾਰਨੀ,
ਹੁਣ ਆਹ ਹੋਰ ਪਈ ਮਾਸਾ ਪਵਾ ਲੋਗੇ।
ਚੱਲ ਪਾ ਦੋ।
ਆਹੋ ਪੀ ਲਾ ਕੋਈ ਨਹੀਂ। ਨਿਬੜ ਗਿਆ ਉਧਰੋਂ ਛੇਤੀ ਫਿਰ ਗੋਪੀ?
ਹਾਂਜੀ, ਨਿਬੜ ਗਿਆ ਸੀਗਾ।
ਅੱਛਾ ਅੱਛਾ,
ਹਾਂ।
ਕਿੰਨੇ ਕੁ ਵਜੇ ਆ ਗਏ ਸੀ?
ਸਵੇਰੇ ਸਵੇਰੇ ਹੀ ਸੱਤ ਕੁ ਵਜੇ ਨਾਲ ਆ ਹੀ ਗਏ ਸੀਗੇ।
ਅੱਛਾ ਸਵਾਤੇ ਆ ਗਏ ਫਿਰ ਤੇ ਤੁਸੀਂ।
ਹਾਂਜੀ, ਸਵਖਤੇ ਆ ਗਏ ਸੀਗੇ।
ਤੇ ਮੈਂ ਆਖਣ ਡਈ ਹਾਂ ਵੀ ਚੱਲ ਹੁਣ ਤੂੰ ਉਧਰ ਵੀ ਆਉਣੀ ਆ, ਤੇ ਜੇ ਹੁਣੇ ਤੈਨੂੰ ਮੈਂ ਕਹਿਤਾ ਸਾਰਾ ਕੰਮ ਕਰ ਤੇ ਰਿੰਪੀ ਨੇ ਤੈਨੂੰ ਪਤਾ ਗੁੱਸਾ ਕਰਨਾ ਵਾ।
ਹਾਂਜੀ।
ਤੇ ਕੋਈ ਨੀ ਨਾ ਹੋਊ ਤੇ ਮੈਂ ਝਾੜੂ ਲਾ ਲਿਆ ਕਰੂੰਗੀ ਤੇ ਤੂੰ ਪੋਚਾ ਲਾ ਦਿਆ ਕਰੀਂ ਇਕੱਲਾ ਹੀ।
ਅੱਛਾ। ਠੀਕ ਆ, ਫਿਰ ਉਧਰੋਂ ਕਰਕੇ ਤੇ ਫਿਰ ਮੈਂ ਇੱਧਰ ਆਣ ਕੇ ਮੈਂ ਕਰ।
ਤੇ ਮਹਿੰਗੇ ਆਹੋ ਉਦੋਂ ਫਿਰ ਥਾਂ ਹੁੰਜ ਲਿਆ ਕਰੂੰਗੀ ਨਾ, ਕੋਈ ਆ ਹੀ ਜਾਂਦਾ ਫਿਰ ਸਾਰਾ ਖਲਾਰਾ ਬੁਰਾ ਲੱਗਦਾ ਵਾ।
ਹਾਂਜੀ।
ਕੋਈ ਨਹੀਂ ਸਰਦਾਰਨੀ, ਕਰਦੇ ਕਰੂਗੀ ਕੰਮ।
ਹਾਂਜੀ।
ਆਹੋ ਤੇ ਜੋ ਤੂੰ ਲੈਣਾ ਹੋਊਗਾ ਥੋੜਾ ਬਹੁਤਾ ਮਹਿੰਗੇ ਨਾ ਕਰ ਲਾ ਸਲਾਹ ਤੇ ਮੈਨੂੰ ਦੱਸ ਦੀ, ਜਦੋਂ ਇਹਨੂੰ ਤਨਖਾਹ ਦੇਣੀ ਉਦੋਂ ਨਾਲ ਤੇਰੇ ਵੀ ਜਿਹੜੇ ਬਣਨਗੇ ਥੋੜੇ ਬਹੁਤੇ ਦੇ ਦਿਆ ਕਰਾਂਗੇ।
ਕੋਈ ਨਹੀਂ ਸਰਦਾਰਨੀ, ਕੋਈ ਗੱਲ ਨਹੀਂ, ਪੈਸਿਆਂ ਦੀ ਕਿਹੜੀ ਗੱਲ ਵੰਡਿਆ ਕੋ।
ਠੀਕ।
ਨਹੀਂ ਨਹੀਂ ਵੰਡਿਆ ਕਿਉਂ ਨਹੀਂ ਆ, ਪੈਸੇ ਬਦਲੇ ਤੁਰੇ ਫਿਰੀਦਾ ਵਾ ਕੇ।
ਨਹੀਂ, ਤੁਸੀਂ ਆਪ ਹੀ ਦੱਸ ਦਿਓ।
ਮੈਂ ਤਾਂ ਹੁਣ ਬਹੂ ਕੀ ਦੱਸਣਾ, ਸਾਡਾ ਤੇ ਕੁਰੇ 'ਚ ਘਰ ਵਾ ਤੇ ਏਦਾਂ ਹੀ ਕਦੀ ਕੋਈ ਆਉਂਦਾ ਤੇ ਕਦੀ ਨਹੀਂ ਆਉਂਦਾ ਤੇ ਆਪ ਹੀ ਸਾਨੂੰ ਸਾਰਾ ਕਰਨਾ ਪੈਂਦਾ ਵਾ।
ਹਾਂਜੀ।
ਉਦਾਂ ਤੇ ਨਾ ਮੈਂ ਜੇ ਝਾੜੂ ਪੋਚਾ ਲਵਾਉਣੀ ਹੁੰਦੀ ਸੀ ਨਾ ਤੇ ਪੰਜ ਸੌ ਰੁਪਇਆ ਹੀ ਦਿੰਦੀ ਹੁੰਦੀ ਸੀ, ਤੇ ਉਦਾਂ ਚਲੋ ਕੋਈ ਨਾ ਕੋਈ ਚੀਜ਼ ਦੇ ਦੇਣੀ ਨਾਲ।
ਅੱਛਾ।
ਤੇ ਚੱਲ ਹੁਣ ਤੁਸੀਂ ਵੀ ਦੂਰੋਂ ਆਉਂਦੇ ਆ ਤੇ ਮੈਂ ਤੈਨੂੰ ਇਕੱਲੇ ਪੋਚੇ ਦਾ ਹੀ ਪੰਜ ਸੌ ਰੁਪਇਆ ਦੇ ਦਿਆ ਕਰੂੰਗੀ।
ਚਲੋ ਸਲਾਹ ਕਰਕੇ ਦੱਸ ਦਾਂਗੇ ਫਿਰ।
ਆਹੋ ਕੋਈ ਨੀ ਕਰ ਲਓ ਸਲਾਹ ਤੇ ਨਾਲੇ ਪੀ ਲਓ। ਰੋਟੀ ਲਿਆਵਾਂ?
ਨਹੀਂ ਨਹੀਂ, ਰੋਟੀ ਨਹੀਂ ਖਾਣੀ।
ਤੂੰ ਮਹਿੰਗਾ ਲੈਣੀ ਰੋਟੀ ਚਾਹ ਨਾ?
ਨਹੀਂ ਸਰਦਾਰਨੀ, ਨਹੀਂ ਮੈਂ ਨਹੀਂ ਖਾਣਾ।